ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। 35 ਕੁ ਸਾਲ ਦੀ ਇੱਕ ਔਰਤ ਜਿਹੜੀ ਕਿ ਆਪਣੇ ਪਰਿਵਾਰ ਦੇ ਵਿੱਚ ਰਹਿੰਦੀ ਆ, ਉਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਨਹੀਂ, ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਆ, ਕਿਉਂਕਿ ਉਹਨੇ ਆਪਣੇ ਪਤੀ ਤੋਂ ਤਲਾਕ ਲੈ ਲਿਆ ਸੀ। ਜਦੋਂ ਉਹਦਾ ਵਿਆਹ ਹੋਇਆ ਸੀ ਤਾਂ ਉਹਦੇ ਸਹੁਰੇ ਪਰਿਵਾਰ ਵਾਲੇ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਦੇ ਹੁੰਦੇ ਆ ਕਿ ਸਾਡੀ ਨੂੰਹ ਪੜ੍ਹੀ ਲਿਖੀ ਆ, ਬਹੁਤ ਸੋਹਣੀ ਆ। ਪਰ ਜਦੋਂ ਉਹਨਾਂ ਦਾ ਉਹਦੇ ਸੁਭਾਅ ਨਾਲ ਵਾਹ ਪੈਂਦਾ ਤਾਂ ਫਿਰ ਉਹ ਤੌਬਾ ਤੌਬਾ ਕਰਦੇ ਆ। ਇੱਕ ਕੁੜੀ ਜਿਹੜੀ ਕਿ ਅਮੀਰ ਬਾਪ ਦੀ ਜਿੱਦੀ ਧੀ ਸੀ, ਜਿਹਨੇ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਚੀਜ਼ ਲਈ ਇੰਤਜ਼ਾਰ ਨਹੀਂ ਕੀਤਾ ਸੀ, ਇੰਤਜ਼ਾਰ ਉਹਨੂੰ ਕਰਨਾ ਨਹੀਂ ਪਿਆ ਸੀ। ਉਹ ਛੋਟੀ ਤੋਂ ਛੋਟੀ ਚੀਜ਼ ਮੰਗਦੀ, ਵੱਡੀ ਤੋਂ ਵੱਡੀ ਚੀਜ਼ ਮੰਗਦੀ, ਉਹਦੇ ਪਹਿਲੇ ਬੋਲ ਤੇ ਹਾਜ਼ਰ ਹੁੰਦੀ ਸੀ ਤੇ ਉਹਨੇ ਕਦੇ ਪਾਣੀ ਦਾ ਗਲਾਸ ਵੀ ਆਪ ਚੁੱਕ ਕੇ ਨਹੀਂ ਪੀਤਾ ਸੀ। ਇਹ ਕਹਾਣੀ ਆ ਸੀਮਾ ਨਾਮ ਦੀ ਉਸ ਕੁੜੀ ਦੀ, ਜਿਹਨੇ ਆਪਣੀ ਜਿੱਦ ਕਰਕੇ ਆਪਣਾ ਪਰਿਵਾਰ ਗਵਾ ਲਿਆ, ਆਪਣਾ ਪਤੀ ਗਵਾ ਲਿਆ, ਬਹੁਤ ਪਿਆਰ ਕਰਨ ਵਾਲਾ ਸਹੁਰਾ ਪਰਿਵਾਰ ਗਵਾ ਲਿਆ ਤੇ ਅੰਤ ਦੇ ਵਿੱਚ ਉਹਦੇ ਨਾਲ ਕੀ ਹੁੰਦਾ। ਸੀਮਾ ਦਾ ਜਦੋਂ ਜਨਮ ਹੋਇਆ ਤਾਂ ਉਹਦੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਗਈਆਂ, ਕਿਉਂਕਿ ਸੀਮਾ ਦਾ ਬਾਪ ਆਪਣੀ ਧੀ ਨੂੰ ਆਪਣੇ ਲਈ ਲੱਕੀ ਸਮਝਦਾ ਸੀ। ਉਹ ਇੱਕ ਪਾਸੇ ਸੀਮਾ ਦਾ ਜਨਮ ਹੁੰਦਾ ਤੇ ਦੂਜੇ ਪਾਸੇ ਉਹਦੇ ਪਾਪਾ ਦੀ ਪ੍ਰਮੋਸ਼ਨ ਹੋ ਜਾਂਦੀ ਆ। ਉਹ ਸੋਚਦਾ ਕਿ ਸੀਮਾ ਮੇਰੇ ਘਰ ਲਕਸ਼ਮੀ ਆਈ ਆ, ਵੀ ਮੇਰੀ ਪ੍ਰਮੋਸ਼ਨ ਹੋ ਗਈ ਆ। ਚਲੋ, ਆਪਣੇ ਬੱਚੇ ਨੂੰ ਕੌਣ ਪਿਆਰ ਨਹੀਂ ਕਰਦਾ? ਸੀਮਾ ਨੂੰ ਉਹਦੇ ਮਾਂ-ਬਾਪ ਬੜਾ ਪਿਆਰ ਕਰਦੇ ਆ। ਸੀਮਾ ਦੇ ਬਾਪ ਨੇ ਉਹ ਸਾਰੀਆਂ ਖੁਸ਼ੀਆਂ ਮਨਾਈਆਂ ਜਿਹੜੀਆਂ ਇੱਕ ਪੁੱਤਰ ਹੋਣ ਤੇ ਮਨਾਈਆਂ ਜਾਂਦੀਆਂ। ਸੀਮਾ ਹੌਲੀ-ਹੌਲੀ ਵੱਡੀ ਹੋਣ ਲੱਗਦੀ ਆ, ਤੁਰਨ ਲੱਗਦੀ ਆ, ਥੋੜ੍ਹੀ-ਥੋੜ੍ਹੀ ਉਹਨੂੰ ਸੁਰਤ ਆਉਣ ਲੱਗਦੀ ਆ ਤੇ ਉਹ ਇੰਨੀ ਜਿੱਦੀ ਹੁੰਦੀ ਆ ਵੀ ਜਿਹੜੀ ਚੀਜ਼ ਵੱਲ ਉਹ ਉਂਗਲ ਕਰ ਦਿੰਦੀ ਸੀ, ਉਹ ਲੈ ਕੇ ਰਹਿੰਦੀ ਸੀ। ਵੈਸੇ ਸੀਮਾ ਦੇ ਪਾਪਾ ਨੇ ਕਦੇ ਉਹਨੂੰ ਇੰਤਜ਼ਾਰ ਨਹੀਂ ਕਰਾਇਆ ਸੀ ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਤੈਨੂੰ ਕੋਈ ਤਕਲੀਫ ਹੋ ਸਕਦੀ ਆ, ਤੂੰ ਕੰਮ ਤੋਂ ਲੇਟ ਹੋ ਸਕਦੀ ਆ, ਪਰ ਮੇਰੀ ਧੀ ਹੈ ਜਿਹੜੀ, ਉਹ ਬਿਲਕੁਲ ਵੀ ਰੋਣੀ ਨਹੀਂ ਚਾਹੀਦੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਹੌਲੀ-ਹੌਲੀ ਸੀਮਾ ਹੋਰ ਵੱਡੀ ਹੁੰਦੀ ਆ ਤੇ ਉਹਨੂੰ ਸਕੂਲ ਪੜ੍ਹਨ ਲਾ ਦਿੱਤਾ ਜਾਂਦਾ। ਸਕੂਲ ਦੇ ਵਿੱਚੋਂ ਸੀਮਾ ਦੀਆਂ ਕਾਫੀ ਸ਼ਿਕਾਇਤਾਂ ਆਉਂਦੀਆਂ, ਕਿਉਂਕਿ ਉਹ ਨਾਲ ਦੇ ਬੱਚਿਆਂ ਨੂੰ ਕੁੱਟ ਦਿੰਦੀ ਸੀ, ਉਹਨਾਂ ਨਾਲ ਝਗੜਾ ਕਰਦੀ ਸੀ। ਸਕੂਲ ਦੇ ਜਿਹੜੇ ਟੀਚਰਸ ਸੀ, ਉਹਨਾਂ ਨਾਲ ਵੀ ਥੋੜ੍ਹੀ ਜ਼ਬਾਨ ਲੜਾਉਂਦੀ ਸੀ। ਤੇ ਸੀਮਾ ਦੀ ਮਾਂ ਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਇਹ ਗੱਲ ਆ ਜਿਹੜੀ ਮੇਰੀ ਧੀ ਲਈ ਸਹੀ ਨਹੀਂ ਹੈਗੀ। ਉਹ ਆਪਣੀ ਧੀ ਨੂੰ ਸਮਝਾਉਂਦੀ ਤਾਂ ਸੀਮਾ ਆਪਣੇ ਪਾਪਾ ਕੋਲ ਸ਼ਿਕਾਇਤ ਕਰਦੀ ਤੇ ਸੀਮਾ ਦੇ ਪਾਪਾ ਉਹਦੀ ਮਾਂ ਨੂੰ ਕਹਿ ਦਿੰਦੇ ਕਿ ਮੈਂ ਤੈਨੂੰ ਰੋਕਦਾ ਟੋਕਦਾ ਨਾ ਕਿ ਮੇਰੀ ਧੀ ਨੂੰ ਕਿਸੇ ਗੱਲ ਕਰਕੇ ਨਹੀਂ ਰੋਕਣਾ। ਸੀਮਾ ਦੀ ਮਾਂ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਹੁਣ ਤਾਂ ਤੁਹਾਨੂੰ ਇਹ ਲੱਗਦਾ ਹਨਾ ਵੀ ਤੁਸੀਂ ਹੀ ਆਪਣੀ ਬੇਟੀ ਨੂੰ ਪਿਆਰ ਕਰਦੇ ਹੋ, ਵੀ ਸਾਰੇ ਮਾਂ ਪਿਓ ਲਈ ਹਨਾ ਆਪਣੇ ਬੱਚੇ ਹੀਰੇ ਹੀ ਹੁੰਦੇ ਆ, ਤੁਸੀਂ ਇਹਨੂੰ ਸਿਰ ਤੇ ਨਾ ਚੜ੍ਹਾਓ, ਵੱਡੇ ਹੋ ਕੇ ਇਹਦੇ ਤੋਂ ਐਡਜਸਟ ਨਹੀਂ ਹੋਇਆ ਜਾਣਾ। ਪਰ ਸੀਮਾ ਦਾ ਬਾਪ ਕਹਿੰਦਾ ਸੀ ਕਿ ਮੇਰੀ ਇੰਨੀ ਔਕਾਤ ਹੈਗੀ ਆ ਵੀ ਮੈਂ ਆਪਣੀ ਧੀ ਨੂੰ ਸਾਰੀ ਉਮਰ ਇਹਦੇ ਨਖਰੇ ਝੱਲ ਸਕਦਾ।
ਇਹ ਸੀਮਾ ਦੀ ਜਿਹੜੀ ਜ਼ਿੰਦਗੀ ਆ, ਇਸੇ ਤਰ੍ਹਾਂ ਗੁਜ਼ਰਦੀ ਆ। ਇੱਕ ਚੀਜ਼ ਲਈ ਵੀ ਉਹਨੇ ਕਦੇ ਇੰਤਜ਼ਾਰ ਨਹੀਂ ਸੀ ਕੀਤਾ। ਜਿਹੜੀ ਚੀਜ਼ ਉਹ ਮੂੰਹੋਂ ਕੱਢਦੀ, ਪਹਿਲੇ ਬੋਲ 'ਤੇ ਉਹਦੇ ਕੋਲ ਹਾਜ਼ਰ ਹੁੰਦੀ ਸੀ। ਹੁਣ ਸੀਮਾ 10ਵੀਂ ਦੀ ਪੜ੍ਹਾਈ ਕਰ ਚੁੱਕੀ ਸੀ ਤੇ ਉਸ ਤੋਂ ਬਾਅਦ ਉਹ ਸ਼ਹਿਰ ਪੜ੍ਹਨ ਜਾਂਦੀ ਆ। ਸ਼ਹਿਰ ਪੜ੍ਹਦੀ ਆ ਤੇ ਉੱਥੇ ਵੀ ਨਾਲ ਦੀਆਂ ਕੁੜੀਆਂ ਨਾਲ ਈਰਖਾ ਕਰਨਾ, ਲੜਾਈ ਝਗੜਾ ਕਰਨਾ, ਉਹਦੀਆਂ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ, ਪਰ ਸੀਮਾ ਦਾ ਬਾਪ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਸੀ। ਉਸ ਤੋਂ ਬਾਅਦ ਸੀਮਾ ਗ੍ਰੈਜੂਏਸ਼ਨ ਵੀ ਕਰ ਲੈਂਦੀ ਹੈ ਕਾਲਜ ਦੇ ਵਿੱਚ। ਪੜ੍ਹਨ ਦੇ ਵਿੱਚ ਕਾਫੀ ਹੁਸ਼ਿਆਰ ਹੁੰਦੀ ਆ, ਪੜ੍ਹਾਈ ਪਿੱਛੇ ਉਹਦੀ ਕਦੇ ਕੋਈ ਸ਼ਿਕਾਇਤ ਨਹੀਂ ਆਈ ਹੁੰਦੀ। ਤੇ ਹੁਣ ਜਦੋਂ ਉਹ ਗ੍ਰੈਜੂਏਸ਼ਨ ਪੂਰੀ ਕਰਦੀ ਹੈ ਤਾਂ ਸੀਮਾ ਦੀ ਮਾਂ ਚਾਹੁੰਦੀ ਆ ਕਿ ਕੋਈ ਡਿਪਲੋਮਾ ਡਿਗਰੀ ਕਰ ਲਵੇ, ਜਿਹਦੇ ਨਾਲ ਅੱਗੇ ਜਾ ਕੇ ਨੌਕਰੀ ਕਰ ਸਕੇ। ਸੀਮਾ ਕਹਿੰਦੀ, ਨੌਕਰੀ? ਮਾਈ ਫੁੱਟ, ਮੈਂ ਨਹੀਂ ਨੌਕਰੀ ਕਰੂੰਗੀ। ਮੈਂ ਕਿਉਂ ਕਰੂੰਗੀ ਨੌਕਰੀ? ਮੇਰੇ ਪਾਪਾ ਕੋਲ ਇੰਨਾ ਪੈਸਾ ਵੀ ਇਹ ਮੇਰੇ ਵਾਸਤੇ ਮੁੰਡਾ ਹੀ ਇਹੋ ਜਿਹਾ ਲੱਭਣਗੇ ਜਿਹੜਾ ਮੈਨੂੰ ਵਿਹਲੀ ਨੂੰ ਬੈਠ ਬੈਠ ਕੇ ਖਵਾ ਸਕੇ। ਮੈਂ ਨਹੀਂ ਨੌਕਰੀ ਕਰਦੀ, ਮੈਂ ਸਿਰਫ ਜ਼ਿੰਦਗੀ ਜਿਉਣ ਆਈ ਹਾਂ। ਚਲੋ, ਸੀਮਾ ਦੀ ਮਾਂ ਦੀ ਪਹਿਲਾਂ ਵੀ ਵਿਚਾਰੀ ਦੀ ਕਦੇ ਨਹੀਂ ਚੱਲੀ ਸੀ, ਇਸ ਲਈ ਉਹ ਜ਼ਿਆਦਾ ਜਿੱਦ ਬਹਿਸ ਨਹੀਂ ਕਰਦੀ। ਹੁਣ ਸੀਮਾ ਦੀ ਉਮਰ ਆ ਜਿਹੜੀ ਉਹ 23-24 ਸਾਲ ਦੀ ਹੋ ਚੁੱਕੀ ਆ। ਸੀਮਾ ਦੇ ਪਾਪਾ ਚਾਹੁੰਦੇ ਸੀ ਕਿ ਸੀਮਾ ਦਾ ਰਿਸ਼ਤਾ ਕਰ ਦਿੱਤਾ ਜਾਵੇ, ਪਰ ਸੀਮਾ ਜਿਹੜੀ ਉਹ ਕਹਿੰਦੀ ਕਿ ਮੈਂ 30 ਸਾਲ ਦੀ ਹੋ ਕੇ ਵਿਆਹ ਕਰਾਉਣਾ, ਪਾਪਾ ਅਜੇ ਮੈਂ ਐਸ਼ ਕਰਨੀ ਆ। ਕਾਲਜ ਦੀ ਪੜ੍ਹਾਈ ਤੋਂ ਬਾਅਦ 30 ਸਾਲ ਦੀ ਉਮਰ ਤੱਕ ਸੀਮਾ ਨੇ ਹਰ ਇੱਕ ਮੂਮੈਂਟ ਆ ਜਿਹੜਾ ਉਹ ਇੰਜੋਏ ਕੀਤਾ। ਆਪਣੀਆਂ ਸਹੇਲੀਆਂ ਦੇ ਨਾਲ ਕਿੱਟੀਆਂ ਪਾਰਟੀਆਂ ਤੇ ਜਾਣਾ, ਕਿਤੇ ਵੀ ਉਹਦਾ ਜੀ ਕਰਦਾ ਉਹਨੇ ਆਪਣੇ ਪਾਪਾ ਨੂੰ ਕਹਿ ਦੇਣਾ, ਪਾਪਾ ਮੈਂ ਫਲਾਨੀ ਜਗ੍ਹਾ ਘੁੰਮ ਕੇ ਆਉਣਾ। ਉਹਦੇ ਪਾਪਾ ਉਹਦੇ ਵਾਸਤੇ ਕੈਬ ਕਰਾਉਂਦੇ, ਏਅਰਪਲੇਨ ਟਿਕਟ ਵੀ ਕਰਾ ਦਿੰਦੇ, ਜਿੱਥੇ ਉਹਦਾ ਜੀ ਕਰਦਾ ਉਹ ਜਾਂਦੀ ਸੀ, ਉਹਨੂੰ ਕੋਈ ਰੋਕ ਟੋਕ ਨਹੀਂ ਸੀ। ਸਮਾਂ ਕਿਸੇ ਦਾ ਵੀ ਖੜਾਇਆ ਖੜਦਾ ਨਹੀਂ ਹੈਗਾ, ਸਮਾਂ ਲੰਘਦਾ ਰਹਿੰਦਾ। ਜਦੋਂ ਸਮਾਂ ਲੰਘਦਾ ਤੇ ਸੀਮਾ ਜਿਹੜੀ 30 ਸਾਲ ਦੀ ਹੋ ਜਾਂਦੀ ਆ। ਸੀਮਾ ਵਾਸਤੇ ਪਹਿਲਾਂ ਵੀ ਬਹੁਤ ਘਰਾਂ ਬਹੁਤ ਮੁੰਡਿਆਂ ਦੇ ਰਿਸ਼ਤੇ ਆਉਂਦੇ ਸੀ, ਪਰ ਹੁਣ ਸੀਮਾ ਦਾ ਬਾਪ ਚਾਹੁੰਦਾ ਸੀ ਕਿ ਕੋਈ ਵਧੀਆ ਮੁੰਡਾ ਵੇਖ ਕੇ ਮੈਂ ਇਹਦਾ ਵਿਆਹ ਕਰ ਦੇਵਾਂ। ਚਲੋ, ਸੀਮਾ ਵਾਸਤੇ ਇੱਕ ਰਿਸ਼ਤਾ ਆਉਂਦਾ, ਮੁੰਡਾ ਨੌਕਰੀ ਕਰਦਾ, ਨੌਕਰੀ ਵੀ ਪਹਿਲੇ ਦਰਜੇ ਦੀ ਸੀ, ਕਾਫੀ ਤਨਖਾਹ ਸੀ ਤੇ ਮੁੰਡੇ ਦਾ ਜਿਹੜਾ ਬਾਪ ਸੀ ਉਹ ਬਿਜ਼ਨਸਮੈਨ ਸੀ, ਨਰਮ ਪਰਿਵਾਰ ਸੀ। ਉਹ ਸੀਮਾ ਦੇ ਪਰਿਵਾਰ ਜਿੰਨੇ ਅਮੀਰ ਨਹੀਂ ਸੀ, ਪਰ ਸੀਮਾ ਦੇ ਬਾਪ ਨੂੰ ਇਹ ਲੱਗਦਾ ਵੀ ਮੇਰੀ ਇਕਲੌਤੀ ਧੀ ਆ, ਵੀ ਸਾਰੀ ਪ੍ਰਾਪਰਟੀ ਇਹਦੀ ਹੋਈ ਹੈਗੀ, ਮੈਂ ਕੀ ਕਰਨੀ ਆ, ਹਨਾ। ਤੇ ਚਲੋ ਉਹਨੂੰ ਮੁੰਡਾ ਪਸੰਦ ਆਉਂਦਾ ਤੇ ਰਿਸ਼ਤਾ ਉਹ ਕਰ ਦਿੰਦੇ ਆ। ਸੀਮਾ ਨੂੰ ਪੁੱਛਿਆ ਜਾਂਦਾ ਵੀ ਤੈਨੂੰ ਕੋਈ ਮੁੰਡਾ ਪਸੰਦ ਤਾਂ ਨਹੀਂ, ਵੀ ਅਸੀਂ ਮੁੰਡਾ ਵੇਖਿਆ। ਉਹ ਕਹਿੰਦੀ ਵੀ ਨਹੀਂ, ਵੀ ਮੈਨੂੰ ਕੋਈ ਮੁੰਡਾ ਪਸੰਦ ਨਹੀਂ, ਵੀ ਜਿਹੜਾ ਤੁਸੀਂ ਲੱਭੋਗੇ ਮੈਂ ਉਸੇ ਨਾਲ ਹੀ ਵਿਆਹ ਕਰਾਊਂ। ਇਸ ਗੱਲੋਂ ਸੀਮਾ ਦੇ ਪਾਪਾ ਆਪਣਾ ਸੀਨਾ ਚੌੜਾ ਕਰਕੇ ਉਹਦੀ ਮਾਂ ਨੂੰ ਕਹਿੰਦੇ ਆ ਵੀ ਦੇਖ, ਤੂੰ ਕਹਿੰਦੀ ਹੁੰਦੀ ਸੀ ਨਾ ਵੀ ਕੁੜੀਆਂ ਵਿਗੜ ਜਾਂਦੀਆਂ ਹੁੰਦੀਆਂ, ਮੇਰੀ ਧੀ ਕਿੰਨੀ ਸਿਆਣੀ, ਵੀ ਇਹਨੇ ਅੱਜ ਤੱਕ ਕਿਸੇ ਮੁੰਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ, ਵੀ ਇਹਨੇ ਮੈਨੂੰ ਕਿਹਾ, ਅੱਜ ਦੇ ਜ਼ਮਾਨੇ ਦੇ ਵਿੱਚ ਇਹਨੇ ਮੈਨੂੰ ਕਿਹਾ ਵੀ ਤੁਸੀਂ ਮੁੰਡਾ ਲੱਭ ਦਿਓ। ਇਸ ਗੱਲ ਤੇ ਉਹ ਬੜਾ ਮਾਣ ਮਹਿਸੂਸ ਕਰਦਾ। ਚਲੋ, ਮੁੰਡਾ ਪਸੰਦ ਆਉਂਦਾ, ਸੀਮਾ ਨੂੰ ਦਿਖਾਇਆ ਜਾਂਦਾ, ਸੀਮਾ ਦੇ ਨਾਲ ਮਿਲਾਇਆ ਜਾਂਦਾ, ਸੀਮਾ ਉਹਨਾਂ ਦੇ ਪਸੰਦ ਆ ਜਾਂਦੀ ਹੈ ਤੇ ਰਿਸ਼ਤਾ ਹੋ ਜਾਂਦਾ। 2 ਮਹੀਨਿਆਂ ਦੇ ਬਾਅਦ ਬੜੀ ਧੂਮ-ਧਾਮ ਨਾਲ ਵਿਆਹ ਹੋ ਜਾਂਦਾ।
ਸੀਮਾ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀ ਆ। ਸੀਮਾ ਦਾ ਵਿਵਹਾਰ ਸਹੁਰੇ ਘਰ ਉਹੀ ਸੀ ਜਿਹੜਾ ਪੇਕੇ ਘਰ ਸੀ। ਪੂਰੀ ਧੁੱਪ ਚੜ੍ਹੀ ਤੋਂ ਉੱਠਣਾ, ਸ਼ਾਰਟ ਪਾ ਕੇ ਰੱਖਣਾ, ਕੋਈ ਕੰਮ ਵੱਲ ਦੇਖਣਾ ਨਾ। ਚਲੋ ਸ਼ੁਰੂ ਸ਼ੁਰੂ 'ਚ ਤਾਂ ਸਹੁਰੇ ਪਰਿਵਾਰ ਨੂੰ ਇਹ ਹੁੰਦਾ ਵੀ ਇਕਲੌਤੀ ਧੀ ਆ ਹਨਾ, ਵੀ ਹੌਲੀ ਹੌਲੀ ਐਡਜਸਟ ਹੋਊ। ਜਿਵੇਂ ਹੁਣ ਸੀਮਾ ਦੀ ਸੱਸ ਹੌਲੀ ਹੌਲੀ ਉਹਨੂੰ ਕੰਮ ਕਹਿੰਦੀ ਵੀ ਪੁੱਤ ਆਹ ਕਰ ਲੈ, ਇੰਨਾ ਕੁ ਤੈਨੂੰ ਸਿਖਾਵਾਂ, ਆ ਜਾ, ਤੇ ਉਹ ਕਹਿੰਦੀ ਵੀ ਕੰਮ ਨਹੀਂ ਮੈਂ ਕਰਦੀ। ਤਾਂ ਸੀਮਾ ਦੀ ਸੱਸ ਜਿਹੜੀ ਸੋਚਦੀ ਵੀ ਇਹ ਤਾਂ ਫਿਰ ਆਪਦੀ ਚਾਹ ਬਣਾ ਕੇ ਵੀ ਨਹੀਂ ਪੀ ਸਕਦੀ, ਪਾਣੀ ਦਾ ਗਲਾਸ ਤੱਕ ਨਹੀਂ ਚੱਕ ਕੇ ਪੀਂਦੀ, ਵੀ ਐਂ ਕਿਵੇਂ ਠੀਕ ਆਊ। ਉਹ ਉਹਦੇ ਘਰ ਵਾਲੇ ਨੂੰ ਕਹਿੰਦੀ, ਸੀਮਾ ਦੇ ਘਰ ਵਾਲਾ ਰੋਬਿਨ ਉਹਨੂੰ ਸਮਝਾਉਂਦਾ ਕਿ ਸੀਮਾ, ਥੋੜ੍ਹਾ ਬਹੁਤਾ ਕੰਮ ਤਾਂ ਸਹੁਰੇ ਘਰ ਧੀਆਂ ਨੂੰ ਕਰਨਾ ਹੀ ਪੈਂਦਾ, ਵੀ ਤੇਰੇ ਮੰਮਾ ਇੰਨੇ ਅਮੀਰ ਘਰੇ ਵਿਆਹੇ ਆ, ਉਹ ਵੀ ਤਾਂ ਕਰਦੇ ਹੀ ਆ, ਵੀ ਤੂੰ ਥੋੜ੍ਹਾ ਬਹੁਤਾ ਕੰਮ ਕਰਿਆ ਕਰ। ਉਹ ਕਹਿੰਦੀ ਵੀ ਮੇਰੇ ਪਾਪਾ ਨੇ ਮੈਨੂੰ ਅੱਜ ਤੱਕ ਇੱਕ ਗੱਲ ਪਿੱਛੇ ਨਹੀਂ ਟੋਕਿਆ, ਤੁਸੀਂ ਕੌਣ ਹੁੰਦੇ ਹੋ ਮੈਨੂੰ ਟੋਕਣ ਵਾਲੇ? ਉਹ ਕਹਿੰਦੇ ਵੀ ਦੇਖ, ਮੈਂ ਤੇਰਾ ਹਸਬੈਂਡ ਆ, ਆਪਾਂ ਪਤੀ ਪਤਨੀ ਆ, ਆਪਾਂ ਇੱਕ ਦੂਜੇ ਨੂੰ ਕਹਿ ਸਕਦੇ ਆ। ਜਿਹੜੀ ਗੱਲ ਮੇਰੀ ਤੁਹਾਨੂੰ ਬੁਰੀ ਲੱਗੇ ਤੁਸੀਂ ਮੈਨੂੰ ਕਹਿ ਸਕਦੇ ਹੋ, ਵੀ ਇੱਦਾਂ ਦੀ ਕੋਈ ਗੱਲ ਨਹੀਂ, ਪਰ ਤੁਹਾਨੂੰ ਐਡਜਸਟ ਕਰਨਾ ਪੈਣਾ। ਇਸ ਗੱਲ ਤੇ ਸੀਮਾ ਦਾ ਆਪਣੇ ਘਰ ਵਾਲੇ ਨਾਲ ਝਗੜਾ ਹੋ ਜਾਂਦਾ ਤੇ ਉਦੋਂ ਉਹਨਾਂ ਦੇ ਵਿਆਹ ਨੂੰ ਸਿਰਫ 15 ਦਿਨ ਹੋਏ ਹੁੰਦੇ ਆ। ਚਲੋ 15 ਦਿਨ ਦੇ ਵਿੱਚ ਹੀ ਉਹਨਾਂ ਦਾ ਕਾਫੀ ਝਗੜਾ ਹੋ ਜਾਂਦਾ ਤੇ ਸੀਮਾ ਦੇ ਘਰ ਵਾਲੇ ਰੋਬਿਨ ਨੂੰ ਇਹ ਲੱਗਦਾ ਵੀ ਮੇਰੇ ਹਿਸਾਬ ਦੀ ਤਾਂ ਹੈ ਨਹੀਂ ਕੁੜੀ, ਵੀ ਕੀ ਕਰਿਆ ਜਾਵੇ। ਤਾਂ ਉਧਰੋਂ ਜਿਹੜੀ ਸੀਮਾ ਗੀ ਉਹ ਆਪਣੇ ਮੰਮੀ ਪਾਪਾ ਨੂੰ ਫੋਨ ਕਰਦੀ ਆ ਵੀ ਤੁਸੀਂ ਮੈਨੂੰ ਕਿਹੋ ਜਿਹੇ ਘਰੇ ਵਿਆਹਿਆ, ਇਹ ਤਾਂ ਮੈਨੂੰ ਸਾਰਾ ਦਿਨ ਸੰਸਕਾਰ ਸਿਖਾਉਂਦੇ ਨੇ, ਇਹ ਤਾਂ ਕਹਿੰਦੇ ਆ ਵੀ ਪਾਣੀ ਦਾ ਗਲਾਸ ਵੀ ਆਪ ਚੱਕ ਕੇ ਪੀ। ਦੇਖੋ ਪਾਪਾ, ਵੀ ਮੈਂ ਤੁਹਾਨੂੰ ਇਹ ਕਿਹਾ ਸੀ ਵੀ ਮੈਂ ਤਾਂ ਉਸ ਮੁੰਡੇ ਨਾਲ ਵਿਆਹ ਕਰਾਉਣਾ ਜਿਹੜਾ ਮੈਨੂੰ ਸਾਰੀ ਉਮਰ ਐਸ਼ ਕਰਵਾਵੇ। ਉਹ ਕਹਿੰਦੀ ਉਹਦੀ ਮੰਮੀ ਵੀ ਪੁੱਤ, ਐਸ਼ ਕਰਾਉਣ ਨੂੰ ਤੈਨੂੰ ਕਿਹੜਾ ਇੱਥੇ ਇਸ ਘਰ 'ਚ ਕਿਸੇ ਚੀਜ਼ ਦੀ ਕਮੀ ਆ, ਵੀ ਪਰ ਇੰਨਾ ਕੁ ਤਾਂ ਕਰਨਾ ਹੀ ਪੈਣਾ। ਉਹ ਕਹਿੰਦੀ ਨਾ, ਇੰਨਾ ਕੁ ਵੀ ਨਹੀਂ ਮੈਂ ਤਾਂ ਕਰ ਸਕਦੀ। ਚਲੋ ਉਹ ਗੁੱਸੇ ਹੋ ਕੇ ਆਪਣੇ ਪੇਕੇ ਘਰ ਆ ਜਾਂਦੀ ਆ। ਉਸ ਤੋਂ ਬਾਅਦ ਰੋਬਿਨ ਆ ਜਿਹੜਾ ਆਪਣੇ ਮੰਮੀ ਪਾਪਾ ਨੂੰ ਲੈ ਕੇ ਸੀਮਾ ਨੂੰ ਲੈਣ ਜਾਂਦਾ, ਪਰ ਸੀਮਾ ਜਿਹੜੀ ਉਹ ਕਹਿ ਦਿੰਦੀ ਆ ਕਿ ਮੈਂ ਨਹੀਂ ਆਉਣਾ। ਸੀਮਾ ਦੀ ਮਾਂ ਉਹਨੂੰ ਬਹੁਤ ਸਮਝਾਉਂਦੀ ਆ ਤੇ ਆਪਣੇ ਪਾਪਾ ਨੂੰ ਸੀਮਾ ਇੱਕੋ ਹੀ ਗੱਲ ਕਹਿੰਦੀ ਆ ਕਿ ਪਾਪਾ ਨਹੀਂ, ਜੇ ਤੁਸੀਂ ਮੇਰਾ ਖਰਚਾ ਨਹੀਂ ਝੱਲ ਸਕਦੇ, ਮੈਨੂੰ ਨਹੀਂ ਰੱਖ ਸਕਦੇ, ਤਾਂ ਮੈਂ ਇੱਥੋਂ ਚਲੀ ਜਾਂਦੀ ਆ, ਪਰ ਮੈਂ ਉਸ ਘਰੇ ਕਦੇ ਨਹੀਂ ਜਾਊਂ। ਇੱਥੇ ਵੀ ਸੀਮਾ ਦੇ ਬਾਪ ਨੇ ਉਹਦਾ ਸਾਥ ਦਿੱਤਾ ਤੇ ਉਹਨੇ ਕਿਹਾ ਕਿ ਪੁੱਤਰ ਠੀਕ ਆ, ਜਿਹੜੇ ਘਰੇ ਜਾ ਕੇ ਤੂੰ ਕੰਫਰਟੇਬਲ ਨਹੀਂ ਹੈਗੀ, ਮੈਂ ਤੈਨੂੰ ਉਸ ਘਰੇ ਦੁਬਾਰਾ ਨਹੀਂ ਭੇਜੂੰਗਾ। ਤੇ ਉਹ ਰੋਬਿਨ ਤੇ ਉਹਦੇ ਮਾਂ-ਬਾਪ ਨੂੰ ਸਿੱਧਾ ਕਹਿ ਦਿੰਦਾ ਕਿ ਮੈਨੂੰ ਮੇਰੀ ਬੇਟੀ ਦੀ ਕੋਈ ਸ਼ਿਕਾਇਤ ਨਹੀਂ ਚਾਹੀਦੀ, ਜੇ ਤੁਸੀਂ ਮੇਰੀ ਧੀ ਨੂੰ ਨਹੀਂ ਰੱਖ ਸਕਦੇ ਤਾਂ ਤੁਸੀਂ ਤਲਾਕ ਦੇ ਸਕਦੇ ਹੋ। ਵਿਆਹ ਦੇ 15-20 ਦਿਨ ਬਾਅਦ ਹੀ ਤਲਾਕ ਦੀ ਗੱਲ ਸੁਣ ਕੇ ਉਹ ਹੈਰਾਨ ਹੋ ਜਾਂਦੇ ਨੇ। ਉਹ ਸੋਚਦੇ ਆ ਵੀ ਇਹ ਕਿਹੋ ਜਿਹਾ ਬਾਪ ਆ, ਵੀ ਬਾਪ ਆਪਦੀਆਂ ਧੀਆਂ ਨੂੰ ਵਸਾਉਂਦੇ ਹੁੰਦੇ ਇਹ ਤਲਾਕ ਮੰਗਦਾ। ਪਰ ਰੋਬਿਨ ਸਮਝਦਾਰ ਸੀ, ਉਹ ਆਪਣੇ ਮਾਂ-ਬਾਪ ਨੂੰ ਸਮਝਾਉਂਦਾ ਕਿ ਮੰਮੀ ਪਾਪਾ, ਮੇਰਾ ਵੀ ਹਨਾ ਰਸੂਖ ਆ, ਪਾਪਾ ਤੁਹਾਡਾ ਵੀ ਰਸੂਖ ਆ, ਵੀ ਲੋਕਾਂ ਨੇ ਕਿੰਨੀਆਂ ਗੱਲਾਂ ਕਰਨੀਆਂ, ਵੀ ਇਹਨਾਂ ਨੂੰ ਨੂੰਹ ਧੀ ਰੱਖਣੀ ਨਹੀਂ ਆਈ, ਵੀ ਖੌਰੇ ਇਹਨਾਂ ਦੇ ਆਪਦੇ ਧੀ ਹੈ ਨਹੀਂ ਗੀ ਹਨਾ, ਵੀ ਲੋਕ ਗੱਲਾਂ ਕਰਨਗੇ, ਚੱਲ ਆਪਾਂ ਵੇਖਦੇ ਹਾਂ। ਚਲੋ ਉਹ ਹਰ ਇੱਕ ਗੱਲ ਮੰਨ ਕੇ ਉਹ ਸੀਮਾ ਨੂੰ ਲੈ ਜਾਂਦੇ ਆ। ਸੀਮਾ ਸਹੁਰੇ ਘਰ ਜਾਂਦੀ ਆ ਤੇ ਹੁਣ ਸੀਮਾ ਜਾ ਕੇ ਹੋਰ ਵੀ ਜ਼ਿਆਦਾ ਖੁੱਲ੍ਹ ਜਾਂਦੀ ਆ। ਸੀਮਾ ਨੇ ਛੋਟੇ ਕੱਪੜੇ ਪਾਉਣੇ, ਸ਼ਾਰਟ ਸਕਰਟ ਪਾਉਣੀਆਂ ਤੇ ਗੱਡੀ ਚੱਕਣੀ ਤੇ ਕਦੇ ਪਾਰਟੀ ਤੇ ਚਲੀ ਜਾਣਾ, ਕਦੇ ਕਿਤੇ ਚਲੀ ਜਾਣਾ। ਇੱਕ ਦਿਨ ਸੀਮਾ ਜਿਹੜੀ ਉਹ ਲੇਟ ਨਾਈਟ ਤੱਕ ਘਰ ਨਹੀਂ ਆਉਂਦੀ ਤੇ ਉਹਦੇ ਘਰ ਵਾਲਾ ਉਹਨੂੰ ਫੋਨ ਕਰਦਾ ਰਹਿੰਦਾ, ਉਹ ਫੋਨ ਵੀ ਨਹੀਂ ਚੱਕਦੀ। ਰਾਤ ਦੇ 11 ਵਜੇ ਤੱਕ ਸਾਰਾ ਪਰਿਵਾਰ ਸੀਮਾ ਨੂੰ ਉਡੀਕ ਉਡੀਕ ਥੱਕ ਜਾਂਦਾ। ਸੀਮਾ ਦੀ ਮਾਂ ਨੂੰ ਫੋਨ ਲਾਉਂਦੇ ਆ। ਉਹਦੀ ਸੀਮਾ ਦੀ ਸੱਸ ਆ ਜਿਹੜੀ, ਉਹ ਕਹਿੰਦੀ ਵੀ ਦੇਖੋ ਭੈਣ ਜੀ, ਨੂੰਹਾਂ ਧੀਆਂ ਦੇ ਘਰ ਆਉਣ ਦਾ ਕੋਈ ਟਾਈਮ ਹੁੰਦਾ? ਵੀ ਆਪਾਂ ਪਰਿਵਾਰਾਂ ਵਾਲੇ ਆ, ਤੁਸੀਂ ਵੀ ਤਾਂ ਆਪਦੇ ਸਹੁਰੇ ਘਰ ਕੱਟਿਆ ਹੀ ਆ, ਵੀ 11-11 ਵਜੇ ਤੱਕ ਨੂੰਹ ਇਕੱਲੀ ਬਾਹਰ ਰਹੂਗੀ ਤਾਂ ਲੋਕਾਂ ਨੇ ਕੀ ਗੱਲਾਂ ਕਰਨੀਆਂ? ਬਾਕੀ ਅੱਜ ਕੱਲ੍ਹ ਸਮਾਂ ਕੀ ਆ। ਉਹਦੀ ਮਾਂ ਕਹਿੰਦੀ ਕਿ ਭੈਣ ਜੀ, ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਆ ਵੀ ਇਹਨਾਂ ਦੋਨਾਂ ਪਿਓ ਧੀ ਦਾ ਮਤਲਬ ਕੀਤਾ ਮੈਂ ਭੁਗਤ ਰਹੀ ਹਾਂ। ਕੋਈ ਗੱਲ ਨਹੀਂ, ਤੁਸੀਂ ਅੱਜ ਉਹਦੇ ਆਈ ਤੋਂ ਕੁਛ ਨਾ ਬੋਲਿਓ, ਮੈਂ ਕੱਲ੍ਹ ਨੂੰ ਇਹਦੇ ਪਾਪਾ ਨੂੰ ਲੈ ਕੇ ਆਊਂ, ਆਪਾਂ ਗੱਲ ਕਰਾਂਗੇ। ਚਲੋ ਕਹਿ ਕੇ ਫੋਨ ਕੱਟ ਦਿੰਦੀ ਆ ਤੇ ਰਾਤ ਦੇ 11:30 ਵਜੇ ਉਹਨਾਂ ਦੇ ਘਰ ਦੇ ਗੇਟ ਅੱਗੇ ਇੱਕ ਗੱਡੀ ਆ ਕੇ ਖੜ੍ਹਦੀ ਆ ਤੇ ਗੱਡੀ ਦੇ ਵਿੱਚੋਂ ਸੀਮਾ ਜਿਹੜੀ ਉਹ ਕਾਫੀ ਮਾੜੀ ਹਾਲਤ ਦੇ ਵਿੱਚ ਹੁੰਦੀ ਆ। ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੁੰਦੀ ਆ। ਉਹਦੇ ਨਾਲ ਇੱਕ ਕੁੜੀ ਤੇ ਦੋ ਮੁੰਡੇ ਹੁੰਦੇ ਆ। ਗੱਡੀ ਚੋਂ ਉਤਰਦੇ ਆ, ਉਹ ਉਹਦੀ ਬਾਂਹ ਫੜ ਕੇ ਆਪਦੇ ਜਾਣੇ ਛੱਡ ਕੇ ਜਾਂਦੇ ਆ ਤੇ ਆਂਢ ਗੁਆਂਢ ਦੇ ਵੀ ਥੋੜ੍ਹੇ ਲੋਕ ਵਿੜਕਾਂ ਲੈਂਦੇ ਆ। ਤੇ ਸੀਮਾ ਦੀ ਜੋ ਹਾਲਤ ਹੁੰਦੀ ਆ, ਖੁੱਲ੍ਹੇ ਵਾਲ, ਕੱਪੜੇ ਵੀ ਕਿਵੇਂ ਜਿਹੇ ਹੋਏ ਵੇ ਹੁੰਦੇ ਆ। ਇਹ ਗੱਲ ਕੀਹਤੋਂ ਬਰਦਾਸ਼ਤ ਹੁੰਦੀ ਆ, ਹਨਾ? ਰੋਬਿਨ ਵੇਖਦਾ ਤੇ ਉਹ ਜਦੋਂ ਵੇਖਦਾ ਹਨਾ ਵੀ ਸੀਮਾ ਆ ਗਈ, ਮੁੰਡਾ ਤੇ ਕੁੜੀ ਉਹਦੀ ਬਾਂਹ ਫੜੀ ਆਉਂਦੇ ਆ, ਤੇ ਉਹ ਆ ਕੇ ਕਹਿੰਦਾ ਵੀ ਸੀਮਾ, ਆਹ ਕੀ ਹਾਲ ਬਣਾ ਰੱਖਿਆ ਤੂੰ? ਇਹ ਕੋਈ ਟਾਈਮ ਆ ਘਰੇ ਆਉਣ ਦਾ? ਉਹ ਕਹਿੰਦੀ ਦੋ ਕੌਡੀ ਦੇ ਬੰਦੇ, ਕਹਿੰਦੀ ਮੇਰੇ ਨਾਲ ਗੱਲ ਕਰਨ ਦੀ ਤਮੀਜ਼ ਨਹੀਂ ਤੈਨੂੰ? ਤੈਨੂੰ ਇਹ ਨਹੀਂ ਪਤਾ ਵੀ ਮੇਰੇ ਨਾਲ ਮੇਰੇ ਦੋਸਤ ਨੇ, ਤੂੰ ਮੇਰੇ ਨਾਲ ਕਿਵੇਂ ਗੱਲ ਕਰ ਰਿਹਾ? ਇਹ ਗੱਲ ਜਦੋਂ ਉਹ ਬੋਲਦੀ ਆ ਤਾਂ ਰੋਬਿਨ ਨੂੰ ਬਹੁਤ ਗੁੱਸਾ ਆਉਂਦਾ ਤੇ ਉਹਦੇ ਚਪੇੜ ਮਾਰਦਾ। ਉਹਨੂੰ ਕਹਿੰਦਾ ਕਿ ਤੈਨੂੰ ਅਕਲ ਨਹੀਂ, ਨੌਨਸੈਂਸ ਤੂੰ, ਤੂੰ ਸ਼ਰਾਬ ਪੀਤੀ ਆ, ਤੈਨੂੰ ਕਿਹਨੇ ਇਜਾਜ਼ਤ ਦਿੱਤੀ ਸ਼ਰਾਬ ਪੀਣ ਦੀ? ਉਹਦੇ ਦੋ ਚਪੇੜਾਂ ਹੋਰ ਮਾਰਦਾ। ਦੋ ਤਿੰਨ ਚਪੇੜਾਂ ਮਾਰ ਕੇ ਉਹ ਜਿਹੜੀਆਂ ਨਾਲ ਕੁੜੀ ਤੇ ਮੁੰਡੇ ਆਏ ਸੀ, ਉਹਨਾਂ ਨੂੰ ਕਹਿੰਦਾ ਨਿਕਲ ਜਾਓ ਮੇਰੇ ਘਰੋਂ, ਜਾਓ ਤੁਸੀਂ। ਉਹਨਾਂ ਨੂੰ ਭੇਜ ਦਿੰਦਾ, ਉਹ ਵੀ ਲੜਖੜਾਉਂਦੇ ਹੋਏ ਵਾਪਸ ਮੁੜ ਜਾਂਦੇ ਆ ਤੇ ਸੀਮਾ ਦੀ ਬਾਂਹ ਫੜ ਕੇ ਲਿਆ ਕੇ ਉਹਨੂੰ ਬੈੱਡ ਤੇ ਧੱਕਾ ਦਿੰਦਾ ਤੇ ਉਸ ਤੋਂ ਬਾਅਦ ਉਹ ਉਹਦੇ ਪਾਪਾ ਨੂੰ ਤੇ ਮੰਮੀ ਨੂੰ ਫੋਨ ਲਾਉਂਦਾ। ਉਹਨਾਂ ਨੂੰ ਕਹਿੰਦਾ ਵੀ ਮੈਂ ਤੁਹਾਡੀ ਬੇਟੀ ਨਹੀਂ ਰੱਖਣੀ, ਤੁਸੀਂ ਕੱਲ੍ਹ ਨੂੰ ਇਹਨੂੰ ਆ ਕੇ ਲਿਜਾ ਸਕਦੇ ਹੋ। ਇਸ ਗੱਲ ਦਾ ਸੀਮਾ ਦੇ ਪਾਪਾ ਨੂੰ ਬੜਾ ਗੁੱਸਾ ਆਉਂਦਾ। ਉਹ ਤੁਰੰਤ ਗੱਡੀ ਚੱਕਦੇ ਆ ਤੇ ਸੀਮਾ ਦੇ ਸਹੁਰੇ ਘਰ ਪਹੁੰਚ ਜਾਂਦੇ ਆ। ਜਦੋਂ ਉਹ ਆਉਂਦੇ ਆ, ਤਦ ਤੱਕ ਸੀਮਾ ਦਾ ਨਸ਼ਾ ਥੋੜ੍ਹਾ ਲਹਿ ਗਿਆ ਸੀ, ਉਹਨੇ ਕੱਪੜੇ ਵੀ ਚੇਂਜ ਕਰ ਲਏ ਸੀ ਤੇ ਉਹ ਆਪਣੇ ਪਿਓ ਦੇ ਗਲ ਲੱਗ ਕੇ ਰੋਂਦੀ ਆ, ਕਹਿੰਦੀ ਵੀ ਦੇਖੋ ਪਾਪਾ, ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ। ਰੋਬਿਨ ਨੇ ਉਹਦੇ ਪਾਪਾ ਨੂੰ ਗੱਲ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਸੀਮਾ ਦੇ ਪਾਪਾ ਨੇ ਆਪਣੇ ਜਵਾਈ ਦੀ ਕੋਈ ਗੱਲ ਨਹੀਂ ਸੁਣੀ। ਉਹ ਆਪਣੀ ਧੀ ਵੱਲ ਦਾ ਹੋ ਗਿਆ। ਉਹਨੂੰ ਕਹਿੰਦਾ ਵੀ ਮੈਨੂੰ ਜੇ ਤੇਰੀ ਔਕਾਤ ਨਹੀਂ ਨਾ ਮੇਰੀ ਧੀ ਨੂੰ ਸਾਂਭਣ ਦੀ, ਤੂੰ ਮੈਨੂੰ ਕਹਿ ਸਕਦਾ ਸੀ। ਇਸ ਕਰਕੇ ਅੱਜ ਤੋਂ ਬਾਅਦ ਮੈਂ ਆਪਣੀ ਧੀ ਨੂੰ ਇੱਥੇ ਨਹੀਂ ਭੇਜੂੰਗਾ, ਹੁਣ ਤਲਾਕ ਦੇ ਪੇਪਰ ਹੀ ਆਉਣਗੇ।
ਤੇ ਰੋਬਿਨ ਨੇ ਵੀ ਇਹ ਸੋਚ ਲਿਆ ਵੀ ਹੁਣ ਤਾਂ ਤਲਾਕ ਹੀ ਹੋਣਾ, ਵੀ ਮੈਨੂੰ ਪਤਾ ਇਹਨੇ ਸੁਧਰਨਾ ਨਹੀਂ ਹੈਗਾ, ਵੀ ਸਾਰੀ ਉਮਰ ਦੇ ਕਲੇਸ਼ ਨਾਲੋਂ ਤਾਂ ਪਾਸਾ ਹੀ ਚੰਗਾ। ਚਲੋ ਸੀਮਾ ਦੇ ਪਾਪਾ ਜਿਹੜੇ ਉਹ ਆਪਦੀ ਧੀ ਨੂੰ ਲੈ ਜਾਂਦੇ ਆ ਤੇ ਘਰ ਜਾ ਕੇ ਸੀਮਾ ਦੀ ਮਾਂ ਜਦੋਂ ਵੇਖਦੀ ਆ ਵੀ ਉਹਦੀ ਧੀ ਦੀ ਕੀ ਹਾਲਤ ਆ, ਤੇ ਸੀਮਾ ਦਾ ਪਿਓ ਆਪਦੀ ਧੀ ਦੀ ਮੇਰ ਕਰਦਾ। ਤੇ ਸੀਮਾ ਦੀ ਮਾਂ ਕਹਿੰਦੀ ਆ ਵੀ ਦੇਖੋ, ਇਹਦੀ ਸੱਸ ਦਾ ਫੋਨ ਆਇਆ ਸੀ ਵੀ ਇਹ ਲੇਟ ਨਾਈਟ ਤੱਕ ਆਊਗੀ, ਵੀ ਇਹ ਚੀਜ਼ਾਂ ਕਦੋਂ ਬਰਦਾਸ਼ਤ ਹੁੰਦੀਆਂ। ਸੀਮਾ ਦਾ ਪਿਓ ਆਪਦੇ ਘਰ ਵਾਲੀ ਨੂੰ ਚੁੱਪ ਕਰਾ ਦਿੰਦਾ ਵੀ ਤੂੰ ਤਾਂ ਨਾ ਹੀ ਬੋਲ। ਤੇ ਅਗਲੇ ਦਿਨ ਹੀ ਉਹ ਤਲਾਕ ਦੇ ਪੇਪਰ ਆ ਜਿਹੜੇ ਤਿਆਰ ਕਰਵਾ ਕੇ ਵਕੀਲ ਤੋਂ ਤੇ ਉਹ ਉਹਦੇ ਸਹੁਰੇ ਘਰ ਭੇਜ ਦਿੰਦਾ। ਉਧਰੋਂ ਰੋਬਿਨ ਤੇ ਉਹਦੇ ਘਰ ਵਾਲਿਆਂ ਨੇ ਵੀ ਫੈਸਲਾ ਕਰ ਲਿਆ ਸੀ ਵੀ ਅਸੀਂ ਸੀਮਾ ਨੂੰ ਹੁਣ ਨਹੀਂ ਰੱਖਣਾ। ਆਪਦੀ ਸਹਿਮਤੀ ਦੇ ਨਾਲ ਦੋਨਾਂ ਧਿਰਾਂ ਤੋਂ ਹਨਾ ਤਲਾਕ ਦੇ ਸਾਈਨ ਆ ਜਿਹੜੇ ਉਹ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਕੋਰਟ ਆ ਜਿਹੜੀ ਉਹਨਾਂ ਨੂੰ 6 ਮਹੀਨਿਆਂ ਦਾ ਸਮਾਂ ਦਿੰਦੀ ਆ, 6 ਮਹੀਨਿਆਂ ਦੇ ਵਿੱਚ ਵੀ ਤੁਸੀਂ ਇਕੱਠੇ ਰਹਿਣਾ ਜੇ ਤੁਹਾਡੀ ਬਣਦੀ ਆ ਤਾਂ। ਪਰ ਉਹਨਾਂ ਨੇ ਤਾਂ ਫੈਸਲਾ ਕੀਤਾ ਹੋਇਆ ਸੀ ਵੀ ਇਕੱਠੇ ਤਾਂ ਰਹਿਣਾ ਹੀ ਨਹੀਂ ਹੈਗਾ, ਅਲੱਗ ਹੀ ਰਹਿੰਦੇ ਆ। ਤੇ 6 ਮਹੀਨਿਆਂ ਬਾਅਦ ਉਹਨਾਂ ਦਾ ਜਿਹੜਾ ਤਲਾਕ ਆ ਉਹ ਫਾਈਨਲ ਹੋ ਜਾਂਦਾ। ਤੇ ਚਲੋ ਸੀਮਾ ਆਪਣੇ ਘਰ ਹੁੰਦੀ ਹੋਈ ਆ ਤੇ ਰੋਬਿਨ ਆਪਣੇ ਘਰ। ਰੋਬਿਨ ਤੇ ਉਹਦੇ ਘਰਦਿਆਂ ਨੂੰ ਸੁੱਖ ਦਾ ਸਾਹ ਆਉਂਦਾ ਗਾ। ਚਲੋ ਉਸ ਤੋਂ ਬਾਅਦ ਰੋਬਿਨ ਆ ਜਿਹੜਾ ਉਹ ਟੁੱਟ ਜਾਂਦਾ ਬਿਲਕੁਲ, ਕਿਉਂਕਿ ਇੱਕ ਵਧੀਆ ਸੋਹਣਾ ਸੁਨੱਖਾ ਨੌਕਰੀ ਕਰਦਾ ਮੁੰਡਾ ਜਿਹਨੇ ਆਪਣੇ ਵਿਆਹ ਨੂੰ ਲੈ ਕੇ ਸੁਪਨੇ ਸੰਜੋਏ ਸੀ ਤੇ ਉਹਦਾ ਸਾਰੇ ਸੁਪਨੇ ਆ ਜਿਹੜੇ ਉਹ ਪਹਿਲਾਂ ਹੀ ਚਕਨਾਚੂਰ ਹੋ ਜਾਂਦੇ ਆ। ਪਰ ਉਹਦੇ ਮੰਮੀ ਪਾਪਾ ਉਹਨੂੰ ਸਮਝਾਉਂਦੇ ਆ ਕਿ ਪੁੱਤਰ, ਇਹ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਬਹੁਤ ਕੁਛ ਚੰਗਾ ਮਾੜਾ ਹੋ ਜਾਂਦਾ, ਇਹ ਸਾਨੂੰ ਝੱਲਣਾ ਹੀ ਪੈਂਦਾ। ਤੂੰ ਇਸ ਸਮੇਂ ਨੂੰ ਛੱਡ, ਭੁੱਲ ਜਾ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ। 6 ਮਹੀਨੇ ਹੋਰ ਗੁਜ਼ਰਦੇ ਆ ਤਾਂ ਰੋਬਿਨ ਵਾਸਤੇ ਹੋਰ ਬਹੁਤ ਕੁੜੀਆਂ ਦੇ ਰਿਸ਼ਤੇ ਆਉਂਦੇ ਆ। ਰੋਬਿਨ ਦੇ ਮੰਮੀ ਪਾਪਾ ਉਹਦੇ ਵਾਸਤੇ ਕੁੜੀ ਵੇਖਦੇ ਆ ਤੇ ਉਹਦਾ ਵਿਆਹ ਕਰ ਦਿੰਦੇ ਆ। ਰੋਬਿਨ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਮਝੌਤਾ ਕਰ ਲੈਂਦਾ, ਕਿਉਂਕਿ ਉਹ ਸੋਚਦਾ ਵੀ ਮੈਂ ਤਾਂ ਆਪਣੇ ਵੱਲੋਂ ਨਿਭਾਉਣ ਦੀ ਕੋਸ਼ਿਸ਼ ਕੀਤੀ ਸੀ। ਚਲੋ ਉਹਦਾ ਵਿਆਹ ਹੋ ਜਾਂਦਾ ਤੇ ਜ਼ਿੰਦਗੀ ਸ਼ੁਰੂ ਹੋ ਜਾਂਦੀ ਆ। ਇੱਧਰ ਸੀਮਾ ਜਿਹੜੀ ਉਹ ਆਪਣੇ ਪਿਓ ਦੀ ਸ਼ਹਿ ਤੇ ਉਸੇ ਤਰ੍ਹਾਂ ਹਨਾ ਕਿੱਟੀ ਪਾਰਟੀਆਂ ਤੇ ਜਾਂਦੀ ਆ। ਅਕਸਰ ਉਹ ਡਰਿੰਕ ਕਰਕੇ ਆਉਣ ਲੱਗਦੀ ਆ। ਸੀਮਾ ਦੀ ਮਾਂ ਜਿਹੜੀ ਉਹਨੂੰ ਬਹੁਤ ਰੋਕਦੀ ਟੋਕਦੀ ਆ, ਪਰ ਸੀਮਾ ਦਾ ਬਾਪ ਕਹਿੰਦਾ ਵੀ ਮੇਰੀ ਧੀ ਨਹੀਂ, ਇਹ ਮੇਰਾ ਪੁੱਤ ਹੀ ਆ। ਜੇ ਇਹ ਮੇਰਾ ਪੁੱਤ ਹੁੰਦਾ ਫਿਰ ਕਿਹੜਾ ਉਹ ਇੰਜੋਏ ਨਾ ਕਰਦਾ, ਵੀ ਮੈਂ ਨਹੀਂ ਟੋਕਦਾ। ਆਂਢ ਗੁਆਂਢ ਰਿਸ਼ਤੇਦਾਰ ਬੜੇ ਤਰਾਹ ਤਰਾਹ ਕਰਦੇ ਆ, ਪਰ ਸੀਮਾ ਦਾ ਪਿਓ ਆਪਣੀ ਧੀ ਨੂੰ ਬਿਲਕੁਲ ਵਿਗਾੜ ਦਿੰਦਾ। ਸੀਮਾ ਦੀ ਮਾਂ ਉਹਨੂੰ ਸਮਝਾਉਂਦੀ ਆ, ਪਰ ਸੀਮਾ ਆਪਣੀ ਮਾਂ ਦੀ ਇੱਕ ਵੀ ਗੱਲ ਨਹੀਂ ਸੁਣਦੀ ਹੈਗੀ। ਇੱਕ ਦਿਨ ਅਚਾਨਕ ਸੀਮਾ ਦੇ ਬਾਪ ਨੂੰ ਅਟੈਕ ਆ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਆ। ਚਲਦੀ ਚਲਦੀ ਜ਼ਿੰਦਗੀ ਹੈ ਜਿਹੜੀ ਉਹ ਬਿਲਕੁਲ ਰੁਕ ਜਾਂਦੀ ਆ। ਪਰਿਵਾਰ ਦੇ ਵਿੱਚ ਸੋਗ ਪੈ ਜਾਂਦਾ। ਸੀਮਾ ਦੀ ਮਾਂ ਜਿਹੜੀ ਉਹ ਬਹੁਤ ਰੋਂਦੀ ਆ। ਉਹ ਕੀਰਨੇ ਪਾ ਪਾ ਕਹਿੰਦੀ ਆ ਵੀ ਆਹ ਕੁੜੀ ਜਿਹੜੀ ਤੂੰ ਮੇਰੇ ਸਿਰ ਤੇ ਛੱਡ ਗਿਆ ਨਾ, ਵੀ ਇਹਦਾ ਮੈਂ ਕੀ ਕਰੂੰਗੀ, ਵੀ ਇਹ ਤਾਂ ਮੇਰੇ ਤਾਂ ਬਿਲਕੁਲ ਵੀ ਆਖੇ ਨਹੀਂ ਲੱਗਦੀ, ਇਸ ਤਰ੍ਹਾਂ ਕੀਰਨੇ ਪਾਉਂਦੀ ਆ। ਤੇ ਚਲੋ 10 ਦਿਨ ਘਰ ਦੇ ਵਿੱਚ ਸੋਗ ਰਹਿੰਦਾ। ਸੀਮਾ ਨੇ ਤਾਂ ਆਪਣੇ ਪਿਓ ਦਾ 10 ਦਿਨ ਮਸਾਂ ਸੋਗ ਮਨਾਇਆ। ਭੋਗ ਤੋਂ ਬਾਅਦ ਉਹ ਤੁਰੰਤ ਫਿਰ ਉਹਨਾਂ ਕੰਮਾਂ ਤੇ ਆ ਜਾਂਦੀ ਆ, ਕਿੱਟੀ ਪਾਰਟੀਆਂ ਤੇ ਜਾਣਾ, ਕਦੇ ਕਿਤੇ ਜਾਣਾ, ਤੁਰੀ ਫਿਰਨਾ। ਸੀਮਾ ਦੀ ਮਾਂ ਬਿਲਕੁਲ ਟੁੱਟ ਚੁੱਕੀ ਹੁੰਦੀ ਆ।
ਉਹ ਆਪਣੇ ਪੇਕਿਆਂ ਨੂੰ, ਭਰਾ ਭਰਜਾਈਆਂ ਨੂੰ ਕਹਿੰਦੀ ਆ ਵੀ ਮੈਂ ਇਹਦਾ ਕੀ ਕਰੂੰ। ਤੇ ਚਲੋ ਜਦੋਂ ਰਿਸ਼ਤੇਦਾਰ ਇਕੱਠੇ ਹੋ ਕੇ ਸੀਮਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਪੁੱਤ ਤੂੰ ਇੰਨਾ ਚਿਰ ਹਨਾ, ਕਿੰਨਾ ਕੁ ਚਿਰ ਇਸ ਤਰ੍ਹਾਂ ਜ਼ਿੰਦਗੀ ਕੱਢੇਂਗੀ, ਵੀ ਤੈਨੂੰ ਵਿਆਹ ਕਰ ਲੈਣਾ ਚਾਹੀਦਾ। ਉਹ ਕਹਿੰਦੀ ਵਿਆਹ? ਨੈਵਰ, ਵਿਆਹ ਤਾਂ ਮੈਂ ਕਦੇ ਵੀ ਨਹੀਂ ਕਰੂੰਗੀ, ਵਿਆਹ ਤਾਂ ਇੱਕ ਕੈਦ ਆ, ਮੈਂ ਨਹੀਂ ਕੈਦ 'ਚ ਰਹਿ ਸਕਦੀ। ਸਾਰੇ ਰਿਸ਼ਤੇਦਾਰਾਂ ਨੇ ਜ਼ੋਰ ਲਾ ਲਿਆ ਉਹਨੂੰ ਸਮਝਾਉਣ ਲਈ, ਪਰ ਉਹ ਨਾ ਸਮਝੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ 6 ਮਹੀਨੇ ਗੁਜ਼ਰ ਜਾਂਦੇ ਆ ਸੀਮਾ ਦੇ ਪਾਪਾ ਦੀ ਮੌਤ ਹੋਈ ਨੂੰ। ਸੀਮਾ ਦੇ ਪਾਪਾ ਦੇ ਜੋ ਅਕਾਊਂਟ ਦੇ ਵਿੱਚ ਪੈਸਾ ਸੀ, ਉਹਦੀ ਨੋਮਿਨੀ ਸੀਮਾ ਸੀ। ਸੀਮਾ ਪੈਸੇ ਉਡਾਉਣ ਵਾਲੀ ਕੋਈ ਵੀ ਕਸਰ ਨਹੀਂ ਛੱਡਦੀ। ਜਿਹੜੀ ਪ੍ਰਾਪਰਟੀ ਹੁੰਦੀ ਆ ਉਹ ਸੀਮਾ ਦੀ ਮਾਂ ਦੇ ਤੇ ਸੀਮਾ ਦੇ ਨਾਂ ਚੜ੍ਹੀ ਹੁੰਦੀ ਆ। ਮਤਲਬ ਇੰਨਾ ਕੁ ਪੈਸਾ ਉਹ ਉਡਾਉਂਦੀ ਆ ਤੇ ਸੀਮਾ ਦੀ ਮਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਇਹਨੇ ਤਾਂ ਨਹੀਂ ਕੁਛ ਛੱਡਣਾ, ਕਿਉਂਕਿ ਸੀਮਾ ਦੇ ਨਾਲ ਦੇ ਜੋ ਦੋਸਤ ਸੀਗੇ ਉਹਨਾਂ ਨੂੰ ਪਤਾ ਸੀ ਵੀ ਇਹ ਪੈਸੇ ਵਾਲੀ ਆ। ਸਾਰਾ ਦਿਨ ਉਹਨੂੰ ਲੈ ਕੇ ਤੁਰੇ ਫਿਰਦੇ ਸੀ, ਕੁੜੀਆਂ ਮੁੰਡੇ ਹੋ ਕੇ ਇਕੱਠੇ, ਕਦੇ ਡਰਿੰਕ ਕਰ ਲਈ, ਕਦੇ ਉਹ ਕਰ ਲਿਆ, ਤੇ ਫਿਰ ਉਹਨਾਂ ਨੂੰ ਕਿੱਥੇ ਖਿਆਲ ਰਹਿਣਾ ਸੀ ਵੀ ਅਸੀਂ ਕਿੰਨਾ ਪੈਸਾ ਖਰਚ ਕਰ ਰਹੇ ਹਾਂ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਜਦੋਂ ਸੀਮਾ ਦੇ ਪਾਪਾ ਦੀ ਮੌਤ ਨੂੰ 8 ਕੁ ਮਹੀਨੇ ਹੁੰਦੇ ਆ ਤੇ ਸੀਮਾ ਦੀ ਮਾਂ ਸੁਸਾਈਡ ਕਰ ਲੈਂਦੀ ਆ, ਕਿਉਂਕਿ ਉਹਨੂੰ ਆਪਣਾ ਜਿਹੜਾ ਭਵਿੱਖ ਆ ਉਹ ਦਿਸ ਰਿਹਾ ਸੀ ਤੇ ਉਹ ਹੋਰ ਗੱਲਾਂ ਵੀ ਸਹਿ ਨਹੀਂ ਸਕਦੀ ਸੀ। ਇੱਕ ਦਿਨ ਉਹਨੂੰ ਬੜਾ ਆਪਣੀ ਧੀ ਤੇ ਗੁੱਸਾ ਆਉਂਦਾ, ਉਹਦੇ ਨਾਲ ਕਾਫੀ ਬਹਿਸਬਾਜ਼ੀ ਕਰਦੀ ਆ ਤੇ ਉਹਨੂੰ ਸਮਝਾਉਂਦੀ ਆ, ਪਰ ਜਦੋਂ ਉਹ ਨਹੀਂ ਸਮਝਦੀ ਤਾਂ ਉਹ ਕਹਿ ਦਿੰਦੀ ਆ ਵੀ ਮੇਰਾ ਜੀਅ ਕਰਦਾ ਮੈਂ ਆਪਣੇ ਆਪ ਨੂੰ ਖਤਮ ਕਰ ਲਾਂ। ਸੀਮਾ ਕਹਿੰਦੀ ਮੈਨੂੰ ਕੀ ਪ੍ਰੋਬਲਮ ਆ, ਕਰ ਲਾ। ਸੀਮਾ ਨੇ ਆਪਦੀ ਮਾਂ ਨੂੰ ਜਦੋਂ ਐਂ ਕਿਹਾ ਤੇ ਇਹ ਕਹਿ ਕੇ ਸੀਮਾ ਘਰੋਂ ਬਾਹਰ ਚਲੀ ਜਾਂਦੀ ਆ ਤੇ ਸੀਮਾ ਦੀ ਮਾਂ ਨੂੰ ਇੰਨਾ ਕੁ ਗੁੱਸਾ ਆਉਂਦਾ, ਉਹ ਸੋਚਦੀ ਆ ਵੀ ਜਦੋਂ ਇਹਨੂੰ ਨਹੀਂ ਮੇਰੀ ਕਦਰ ਵੀ ਮੈਂ ਕੀ ਕਰਨਾ ਜਿਉਂ ਕੇ। ਉਹ ਸੱਚੀ ਆਤਮ ਹੱਤਿਆ ਕਰ ਲੈਂਦੀ ਆ, ਫਾਹਾ ਲੈ ਲੈਂਦੀ ਆ ਤੇ ਉਹਦੀ ਮੌਤ ਹੋ ਜਾਂਦੀ ਆ। ਹੁਣ ਸੀਮਾ ਜਦੋਂ ਆਉਂਦੀ ਆ ਘਰੇ, ਉਹਨੂੰ ਪਤਾ ਲੱਗਦਾ ਹਨਾ ਵੀ ਉਹਦੀ ਮਾਂ ਨੇ ਆਤਮ ਹੱਤਿਆ ਕਰ ਲਈ। ਚਲੋ ਉਹ ਰੋਣ ਦਾ ਨਾਟਕ ਕਰਦੀ ਆ, ਰੋਂਦੀ ਆ, ਆਂਢ ਗੁਆਂਢ ਇਕੱਠਾ ਹੁੰਦਾ, ਰਿਸ਼ਤੇਦਾਰ ਆ ਜਾਂਦੇ ਆ, ਉਹੀ ਸਾਰੀਆਂ ਅੰਤਮ ਰਸਮਾਂ ਹੁੰਦੀਆਂ ਨੇ। ਪਤਾ ਸਾਰਿਆਂ ਨੂੰ ਸੀ ਵੀ ਇਹ ਤੋਂ ਦੁਖੀ ਹੋ ਕੇ ਕੀਤੀ ਆ, ਪਰ ਹੁਣ ਕੀਤਾ ਕੀ ਜਾ ਸਕਦਾ ਸੀ। ਉਸ ਤੋਂ ਬਾਅਦ ਸੀਮਾ ਨੂੰ ਹੋਰ ਵੀ ਖੁੱਲ੍ਹ ਹੋ ਜਾਂਦੀ ਆ। ਸਾਰੇ ਰਿਸ਼ਤੇਦਾਰਾਂ ਨੂੰ ਕਹਿ ਦਿੰਦੀ ਆ ਵੀ ਮੇਰੇ ਮੂਹਰੇ ਵੱਡੇ ਸਿਆਣੇ ਨਾ ਬਣਿਓ, ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰਿਓ, ਵੀ ਮੈਂ ਤਾਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਹੀ ਜਿਉਣੀ ਆ। ਇਸੇ ਤਰ੍ਹਾਂ ਚੱਲਦਿਆਂ 2 ਸਾਲ ਬੀਤ ਜਾਂਦੇ ਆ ਤੇ 2 ਸਾਲ ਦੇ ਵਿੱਚ ਸੀਮਾ ਦੀ ਜਿਹੜੀ ਹਾਲਤ ਉਹ ਬਹੁਤ ਖਰਾਬ ਹੋ ਜਾਂਦੀ ਆ, ਕਿਉਂਕਿ ਉਹ ਡਰਿੰਕ ਬਹੁਤ ਕਰਨ ਲੱਗ ਜਾਂਦੀ ਆ। ਪੈਸਾ ਉਹ ਆਪਣੇ ਨਾਲ ਦੇ ਮਿੱਤਰਾਂ ਦੋਸਤਾਂ ਤੇ ਉਡਾ ਦਿੰਦੀ ਆ ਤੇ ਜਿਹੜੇ ਉਹਦੇ ਨਾਲ ਦੇ ਦੋਸਤ ਹੁੰਦੇ ਆ ਉਹ ਵੀ ਉਹਦਾ ਯੂਜ਼ ਕਰਨ ਲੱਗ ਜਾਂਦੇ ਆ। ਫਿਜ਼ੀਕਲੀ ਵੀ ਉਹਨੂੰ ਯੂਜ਼ ਕਰਦੇ ਆ ਤੇ ਪੈਸੇ ਪੱਖੋਂ ਵੀ ਯੂਜ਼ ਕਰਦੇ ਆ। ਹੁਣ ਸੀਮਾ ਜਿਹੜੀ ਉਹ ਆਪਣੀ ਜ਼ਿੰਦਗੀ ਤੋਂ ਬੋਰ ਹੋ ਚੁੱਕੀ ਸੀ, ਕਿਉਂਕਿ ਜ਼ਿਆਦਾ ਖੁੱਲ੍ਹ ਆ ਨਾ ਜਿਹੜੀ ਉਹ ਬੱਚੇ ਨੂੰ ਵਿਗਾੜਦੀ ਆ ਤੇ ਜ਼ਿਆਦਾ ਇੰਜੋਏ ਕਰਨਾ, ਇਸ ਤਰ੍ਹਾਂ ਤੁਰੇ ਫਿਰਨਾ, ਇਹਨਾਂ ਚੀਜ਼ਾਂ ਦੇ ਵਿੱਚ ਵੀ ਫਿਰ ਬੋਰੀਅਤ ਲੱਗਣ ਲੱਗ ਜਾਂਦੀ ਆ। ਫਿਰ ਸੀਮਾ ਨੂੰ ਇਹ ਅਹਿਸਾਸ ਹੁੰਦਾ ਵੀ ਮੈਂ ਤਾਂ ਆਪਣੇ ਮਾਂ ਪਿਓ ਗਵਾ ਲਏ, ਵੀ ਮੇਰੇ ਕੋਲ ਤਾਂ ਕੁਛ ਵੀ ਨਹੀਂ। ਉਹਨੂੰ ਇਹ ਗੱਲ ਪਤਾ ਲੱਗਦੀ ਹੈ ਜਦੋਂ ਵੀ ਮੇਰੇ ਨਾਲ ਦੇ ਵੀ ਮੈਨੂੰ ਵਰਤਦੇ ਆ।
ਉਹਨੂੰ ਅਹਿਸਾਸ ਹੁੰਦਾ, ਹੌਲੀ ਹੌਲੀ ਬੰਦੇ ਨੂੰ ਹੋ ਜਾਂਦਾ। ਤੇ ਹੁਣ ਮਤਲਬ ਜਿਹੜੀ ਉਹ ਪ੍ਰੋਪਰਟੀ ਸੀ ਉਹਦੀ, ਉਹ ਵੀ ਵਿਕ ਗਈ ਸੀ। ਜਿਹੜੀ ਉਹਦੇ ਮਾਂ ਦੇ ਨਾਂ ਸੀ, ਉਹ ਵੀ ਉਹਦੇ ਨਾਂ ਚੜ੍ਹ ਗਈ ਸੀ। ਕਿੰਨਾ ਕੁਛ ਉਹਨੇ ਵੇਚਤਾ ਸੀ। ਬੰਦਾ ਜਦੋਂ ਕਹਿੰਦੇ ਉਜਾੜਨ ਤੇ ਆਉਂਦਾ ਨਾ, ਤਾਂ ਭਾਵੇਂ ਕਰੋੜਾਂ ਦੀ ਪ੍ਰੋਪਰਟੀ ਆ, ਉਹ ਇੱਕ ਸਾਲ ਦੇ ਵਿੱਚ ਕੀ ਕੁਛ ਮਹੀਨਿਆਂ ਦੇ ਵਿੱਚ ਹੀ ਉਜਾੜ ਦਿੰਦਾ। ਤੇ ਸੀਮਾ ਵੀ ਇਦਾਂ ਹੀ ਆ, ਮਹਿੰਗੀ ਗੱਡੀ ਲੈ ਲਈ, ਮਹਿੰਗੀਆਂ ਚੀਜ਼ਾਂ ਦਾ ਸ਼ੌਂਕ। ਬਾਕੀ ਉਹ ਇੰਨੀ ਖੁੱਲ੍ਹ ਦਿਲੀ ਸੀ ਵੀ ਆਪਣੇ ਦੋਸਤਾਂ ਤੇ ਪੈਸਾ ਲਾਉਣ ਲੱਗੀ ਸੋਚਦੀ ਨਹੀਂ ਸੀ। ਜਦੋਂ ਵੀ ਜਾਂਦੇ, ਕਦੇ ਕਿਤੇ ਜਾਣਾ, ਕਦੇ ਕਿਤੇ, ਪੈਸੇ ਨੇ ਕਿੱਥੇ ਖੜ੍ਹਨਾ ਸੀ। ਤੇ ਹੁਣ ਸੀਮਾ ਦੀ ਇਹ ਹਾਲਤ ਹੋ ਜਾਂਦੀ ਆ ਵੀ ਉਹਦਾ ਸਾਰਾ ਕੁਛ ਵਿਕ ਜਾਂਦਾ। ਤੇ ਹੁਣ ਉਹਨੂੰ ਅਹਿਸਾਸ ਹੁੰਦਾ ਆਪਣੇ ਮਾਂ ਪਿਓ ਦੀ ਵਿਛੋੜੇ ਦਾ ਤੇ ਗੱਲਾਂ ਦਾ। ਪਰ ਹੁਣ ਜਿਹੜੇ ਉਹਦੇ ਮਿੱਤਰ ਦੋਸਤ ਆ, ਉਹ ਵੀ ਉਹ ਤੋਂ ਪਾਸਾ ਵੱਟਣ ਲੱਗ ਜਾਂਦੇ ਆ, ਕਿਉਂਕਿ ਹੁਣ ਉਹਦੇ ਕੋਲ ਕੁਛ ਖਾਣ ਨੂੰ ਨਹੀਂ ਰਿਹਾ ਸੀ। ਤੇ ਇਸੇ ਗੱਲ ਦੇ ਚੱਲਦਿਆਂ ਸੀਮਾ ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਆ। ਉਹ ਅੰਦਰ ਹੀ ਪਈ ਰਹਿੰਦੀ ਆ। ਉਹਨੂੰ ਬੋਰੀਅਤ ਮਹਿਸੂਸ ਹੁੰਦੀ ਆ, ਗੁੱਸਾ ਆਉਂਦਾ, ਚਿੜਦੀ ਆ, ਉਹ ਰੋਂਦੀ ਆ। ਆਂਢ ਗੁਆਂਢ ਤੇ ਰਿਸ਼ਤੇਦਾਰ ਵੀ ਉਹਦਾ ਕੋਈ ਵੀ ਹਾਲ ਚਾਲ ਨਹੀਂ ਪੁੱਛਦਾ, ਕਿਉਂਕਿ ਉਹਨੇ ਕਿਸੇ ਦੀ ਵੀ ਇੱਜ਼ਤ ਨਹੀਂ ਕੀਤੀ ਸੀ। ਇੱਕ ਦਿਨ ਸੀਮਾ ਜਿਹੜੀ ਉਹ ਉੱਠਦੀ ਆ ਘਰੋਂ ਤੇ ਜਾਂਦੀ ਆ, ਨਹਿਰ ਵੱਲ ਜਾਂਦੀ ਆ। ਸੋਚਦੀ ਆ ਵੀ ਮੈਂ ਵੀ ਆਪਣੇ ਆਪ ਨੂੰ ਖਤਮ ਕਰ ਲਾਂ। ਤੁਰੀ ਜਾਂਦੀ ਆ, ਤੁਰੀ ਜਾਂਦੀ ਆ ਤੇ ਇੱਕ ਪੁਲ ਜੇ ਤੇ ਜਾ ਕੇ ਉਹ ਖੜ੍ਹੀ ਸੋਚਦੀ ਰਹਿੰਦੀ ਆ, ਕਿਉਂਕਿ ਆਪਣੇ ਆਪ ਨੂੰ ਖਤਮ ਕਰਨਾ ਇੰਨਾ ਸੌਖਾ ਨਹੀਂ ਹੁੰਦਾ। ਫਿਰ ਉਹ ਆਪਣਾ ਸਾਰਾ ਪਿਛਲਾ ਸਮਾਂ ਜਿਹੜਾ ਉਹ ਯਾਦ ਕਰਦੀ ਆ ਵੀ ਕਿਵੇਂ ਮੈਂ ਜਿੱਦ ਕਰਦੀ ਸੀ, ਕਿਵੇਂ ਮੇਰਾ ਤਲਾਕ ਹੋਇਆ, ਮੇਰੇ ਸਹੁਰੇ ਮੈਨੂੰ ਪਿਆਰ ਕਰਦੇ ਸੀ, ਮੇਰੇ ਪਾਪਾ ਨੇ ਮੈਨੂੰ ਕਿਸੇ ਗੱਲ ਤੋਂ ਟੋਕਿਆ ਨਹੀਂ, ਮਾਂ ਟੋਕਦੀ ਸੀ, ਜੇ ਮੈਂ ਮਾਂ ਦੇ ਆਖੇ ਲੱਗੀ ਹੁੰਦੀ। ਉਹ ਸਾਰਾ ਸੀਨ ਜਦੋਂ ਉਹਦੀਆਂ ਅੱਖਾਂ ਦੇ ਅੱਗੇ ਘੁੰਮਦਾ ਨਾ, ਤਾਂ ਫਿਰ ਉਹਨੂੰ ਇਹ ਲੱਗਦਾ ਵੀ ਮੈਂ ਗਲਤ ਕੀਤਾ। ਉਹ ਇੱਕਦਮ ਅੱਖਾਂ ਬੰਦ ਕਰਦੀ ਆ ਤੇ ਨਹਿਰ ਦੇ ਵਿੱਚ ਛਾਲ ਮਾਰਦੀ ਆ। ਜਦੋਂ ਉਹ ਨਹਿਰ 'ਚ ਛਾਲ ਮਾਰਦੀ ਆ ਤਾਂ ਇੱਕ ਗੱਡੀ ਉੱਥੋਂ ਲੰਘ ਰਹੀ ਹੁੰਦੀ ਆ। ਗੱਡੀ ਦੇ ਵਿੱਚ ਇੱਕ ਜੋੜਾ ਹੁੰਦਾ, ਪਤੀ ਪਤਨੀ ਹੁੰਦੇ ਆ। ਤੇ ਉਹ ਜਦੋਂ ਵੇਖਦਾ ਹਨਾ ਮੁੰਡਾ ਵੀ ਕਿਸੇ ਨੇ ਛਾਲ ਮਾਰੀ, ਤੇ ਉਹਦੇ ਘਰ ਵਾਲੀ ਉਹਨੂੰ ਕਹਿੰਦੀ ਆ ਵੀ ਕਿਸੇ ਨੇ ਛਾਲ ਮਾਰੀ, ਉਹ ਗੱਡੀ ਰੋਕ ਲੈਂਦੇ ਆ। ਤੇ ਉਹ ਬੰਦਾ ਨਾ ਜਿਹੜਾ ਉਹ ਆਪਣਾ ਪਰਸ ਤੇ ਫੋਨ ਗੱਡੀ 'ਚ ਰੱਖਦਾ ਤੇ ਇੱਕਦਮ ਭੱਜ ਕੇ ਜਾ ਕੇ ਉਹ ਨਹਿਰ ਦੇ ਵਿੱਚ ਛਾਲ ਮਾਰਦਾ, ਕਿਉਂਕਿ ਉਹਨੂੰ ਤੈਰਨਾ ਆਉਂਦਾ ਸੀ। ਨਹਿਰ 'ਚ ਛਾਲ ਮਾਰ ਕੇ ਜਦੋਂ ਉਹ ਸੀਮਾ ਨੂੰ ਬਚਾਉਂਦਾ, ਫਟਾਫਟ ਸੀਮਾ ਨੂੰ ਬਾਹਰ ਕੱਢਦਾ, ਆਪਣੇ ਘਰ ਵਾਲੀ ਨੂੰ ਆਵਾਜ਼ ਮਾਰਦਾ, ਉਹਦੇ ਘਰ ਵਾਲੀ ਉਹਦੇ ਨਾਲ ਹੁੰਦੀ ਆ। ਚਲੋ ਉਹ ਦੋਨੋਂ ਜਾਣੇ ਜਦੋਂ ਪਟੜੀ ਤੋਂ ਕੱਢਦੇ ਆ ਫੜ ਕੇ, ਉਹ ਤਾਂ ਨਹਿਰ 'ਚ ਹੁੰਦਾ। ਜਦੋਂ ਚਲੋ ਉਹਦੇ ਘਰ ਵਾਲੀ ਮਦਦ ਦੇ ਨਾਲ ਹਨਾ ਉਹ ਬਾਹਰ ਕੱਢਦੇ ਆ ਤੇ ਉੱਥੇ ਉਹਨੂੰ ਜ਼ਮੀਨ ਤੇ ਲਟਾ ਕੇ, ਮੁੱਧੀ ਲਟਾ ਕੇ ਪਾਣੀ ਉਹਦਾ ਕੱਢਿਆ ਜਾਂਦਾ। ਵੈਸੇ ਉਹਦੇ ਇੰਨਾ ਪਾਣੀ ਪਿਆ ਨਹੀਂ ਸੀ ਮੂੰਹ ਦੇ ਵਿੱਚ, ਕਿਉਂਕਿ ਤੁਰੰਤ ਹੀ ਉਹਨੇ ਮੁੰਡੇ ਨੇ ਪਿੱਛੇ ਜਿਹੜੀ ਛਾਲ ਮਾਰਤੀ ਸੀ। ਜਦੋਂ ਉਹਨੂੰ ਉਹਦਾ ਪਾਣੀ ਪੂਣੀ ਹਨਾ ਦਬਾ ਕੇ ਕੱਢਿਆ ਜਾਂਦਾ ਤੇ ਉਹਨੂੰ ਸਿੱਧਾ ਕੀਤਾ ਜਾਂਦਾ, ਤੇ ਉਹ ਮੁੰਡਾ ਜਿਹੜਾ ਉਹ ਦੇਖ ਕੇ ਹੈਰਾਨ ਰਹਿ ਜਾਂਦਾ, ਕਿਉਂਕਿ ਉਹ ਮੁੰਡਾ ਕੋਈ ਹੋਰ ਨਹੀਂ, ਰੋਬਿਨ ਹੀ ਸੀ। ਤੇ ਰੋਬਿਨ ਆ ਜਦੋਂ ਉਹ ਕਹਿੰਦਾ ਸੀਮਾ, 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 ਸੀਮਾ ਕਹਿ ਕੇ ਆਵਾਜ਼ ਮਾਰਦਾ, ਤੇ ਉਹਦੇ ਘਰ ਵਾਲੀ ਹੈ ਜਿਹੜੀ, ਉਹਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਸੀਮਾ, ਕਿਉਂਕਿ ਹੁਣ ਉਹਦੇ ਘਰ ਵਾਲੀ ਨੂੰ ਪਤਾ ਹੀ ਸੀ ਵੀ ਇਹਦਾ ਤਲਾਕ ਹੋਇਆ ਸੀ, ਉਹਦੀਆਂ ਆਦਤਾਂ ਬਾਰੇ ਵੀ ਪਤਾ ਸੀ। ਤੇ ਚਲੋ ਉਹਨੂੰ ਗੱਡੀ 'ਚ ਸੁੱਟਦੇ ਆ ਤੇ ਹਸਪਤਾਲ ਲੈ ਜਾਂਦੇ ਆ। ਹਸਪਤਾਲ ਦੇ ਵਿੱਚ ਡਾਕਟਰ ਉਹਦਾ ਚੈੱਕਅਪ ਕਰਦੇ ਆ ਤੇ ਕਹਿੰਦੇ ਆ ਕਿ ਬਹੁਤ ਘੱਟ ਪਾਣੀ ਆ ਜਿਹੜਾ ਉਹ ਅੰਦਰ ਗਿਆ ਗਾ, ਵੀ ਇਹਦੇ ਨਾਲ ਕੋਈ ਨੁਕਸਾਨ ਨਹੀਂ, ਵੀ ਜੇ ਜ਼ਿਆਦਾ ਪਾਣੀ ਪੈ ਜਾਂਦਾ ਤਾਂ ਇੰਟਰਨਲ ਔਰਗਨ ਆ ਜਿਹੜੇ ਉਹ ਡੈਮੇਜ ਹੋ ਸਕਦੇ ਸੀ। ਚਲੋ ਉਹਦਾ ਟਰੀਟਮੈਂਟ ਹੁੰਦਾ।
ਤੇ ਉਸ ਤੋਂ ਬਾਅਦ 2 ਕੁ ਘੰਟਿਆਂ ਬਾਅਦ ਹੀ ਸੀਮਾ ਨੂੰ ਹੋਸ਼ ਆਉਂਦੀ ਆ, ਤਾਂ ਰੋਬਿਨ ਤੇ ਉਹਦੇ ਘਰ ਵਾਲੀ ਉੱਥੇ ਹੀ ਬੈਠੇ ਹੁੰਦੇ ਆ। ਰੋਬਿਨ ਦੇ ਘਰ ਵਾਲੀ ਆ ਜਿਹੜੀ, ਉਹਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ ਹੁੰਦਾ ਵੀ ਹਨਾ ਇਹਨੇ ਬਚਾਇਆ ਉਹ ਸੀਮਾ ਸੀ, ਪਰ ਉਹ ਦੋਨੋਂ ਇਸ ਗੱਲ ਨੂੰ ਜਾਣਨ ਲਈ ਉਤਸੁਕ ਹੁੰਦੇ ਆ ਵੀ ਇਹੋ ਜਿਹੀ ਕੀ ਨੌਬਤ ਆ ਗਈ ਵੀ ਇਹਨੇ ਨਹਿਰ 'ਚ ਛਾਲ ਮਾਰੀ। ਚਲੋ ਜਦੋਂ ਉਹਨੂੰ ਹੋਸ਼ ਆਉਂਦਾ ਤਾਂ ਨਰਸ ਆ ਜਿਹੜੀ ਉਹ ਰੋਬਿਨ ਨੂੰ ਆ ਕੇ ਕਹਿੰਦੀ ਆ ਵੀ ਤੁਹਾਡੇ ਮਰੀਜ਼ ਨੂੰ ਹੋਸ਼ ਆ ਗਈ ਆ, ਤੁਸੀਂ ਮਿਲ ਸਕਦੇ ਹੋ। ਤਾਂ ਰੋਬਿਨ ਆ ਜਿਹੜਾ ਉਹ ਆਪਣੀ ਪਤਨੀ ਨੂੰ ਕਹਿੰਦਾ ਵੀ ਤੂੰ ਮਿਲ ਆ। ਉਹ ਕਹਿੰਦੀ ਵੀ ਨਹੀਂ, ਮੈਂ ਨਹੀਂ ਇਕੱਲੀ ਜਾਊਂਗੀ, ਆਪਾਂ ਦੋਨੋਂ ਜਾਵਾਂਗੇ। ਉਹ ਕਹਿੰਦਾ ਵੀ ਮੈਂ ਉਹਨੂੰ ਫੇਸ ਨਹੀਂ ਕਰਨਾ ਚਾਹੁੰਦਾ। ਉਹ ਕਹਿੰਦੀ ਨਹੀਂ, ਆਪਾਂ ਨੂੰ ਪੁੱਛਣਾ ਚਾਹੀਦਾ। ਚਲੋ ਦੋਨੋਂ ਜੀ ਅੰਦਰ ਜਾਂਦੇ ਆ ਤੇ ਸੀਮਾ ਰੋਬਿਨ ਨੂੰ ਵੇਖ ਕੇ ਅੱਖਾਂ ਝੁਕਾ ਲੈਂਦੀ ਆ ਤੇ ਉਹਦੀਆਂ ਅੱਖਾਂ ਦੇ ਵਿੱਚ ਬਹੁਤ ਹੰਝੂ ਆ ਜਾਂਦੇ ਆ, ਰੋਣ ਲੱਗ ਜਾਂਦੀ ਆ ਉਹ ਤੇ ਉਹਨੂੰ ਕਹਿੰਦੀ ਆ ਕਿ ਰੋਬਿਨ, ਤੁਸੀਂ ਮੈਨੂੰ ਕਿਉਂ ਬਚਾਇਆ? ਉਹ ਕਹਿੰਦਾ ਕਿ ਮੈਨੂੰ ਇਹ ਨਹੀਂ ਪਤਾ ਸੀ ਵੀ ਤੂੰ ਛਾਲ ਮਾਰੀ ਆ, ਮੇਰੇ ਅੱਗੇ ਕੋਈ ਵੀ ਹੁੰਦਾ ਉਹਨੂੰ ਬਚਾਉਣਾ ਮੇਰੀ ਇਨਸਾਨੀਅਤ ਸੀ, ਪਰ ਮੈਂ ਇੱਕ ਗੱਲ ਜਾਣਨਾ ਚਾਹਣਾ ਵੀ ਤੂੰ ਉਹੀ ਜਿੱਦੀ ਸੀਮਾ ਜਿਹੜੀ ਇੱਕ ਗੱਲ ਪਿੱਛੇ ਵੀ ਕਿੰਨਾ ਹੰਗਾਮਾ ਕਰਦੀ ਸੀ ਤੇ ਅੱਜ ਤੂੰ ਇੰਨੀ ਕਮਜ਼ੋਰ ਹੋ ਗਈ ਵੀ ਤੂੰ ਆਪਣੇ ਆਪ ਨੂੰ ਖਤਮ ਕਰਨ ਬਾਰੇ ਸੋਚਿਆ। ਤਾਂ ਫਿਰ ਸੀਮਾ ਆਪਣੀ ਸਾਰੀ story ਹੈ ਜਿਹੜੀ ਆਪਣੇ ਘਰ ਵਾਲੇ ਨੂੰ ਸੁਣਾਉਂਦੀ ਆ ਤੇ ਉਹਦੀ ਘਰ ਵਾਲੀ ਵੀ ਕੋਲ ਖੜੀ ਹੁੰਦੀ ਆ। ਤੇ ਰੋਬਿਨ ਆ ਜਿਹੜਾ ਉਹ ਕਹਿੰਦਾ, ਸੀਮਾ, ਇੱਕ ਦਿਨ ਤੇਰੇ ਨਾਲ ਇਹੀ ਹੋਣਾ ਸੀ, ਜੇ ਤੂੰ ਟਾਈਮ ਨਾਲ ਸਮਝ ਜਾਂਦੀ ਤਾਂ ਸ਼ਾਇਦ ਤੇਰੀ ਜ਼ਿੰਦਗੀ ਹੋਰ ਹੁੰਦੀ। ਉਹ ਕਹਿੰਦੀ ਮੈਨੂੰ ਮਾਫ ਕਰ ਦੇ ਰੋਬਿਨ, ਮੈਂ ਤੇਰੇ ਤੋਂ ਮਾਫੀ ਮੰਗਣ ਦੇ ਵੀ ਲਾਇਕ ਨਹੀਂ। ਉਹ ਕਹਿੰਦਾ ਨਹੀਂ, ਮੈਂ ਤਾਂ ਕੌਣ ਹੁੰਨਾ ਮਾਫ ਕਰਨ ਵਾਲਾ, ਚਲੋ ਤੈਨੂੰ ਅਹਿਸਾਸ ਤਾਂ ਹੋਇਆ। ਉਸ ਤੋਂ ਬਾਅਦ ਉਹ ਕਹਿੰਦਾ ਵੀ ਇਹ ਮੇਰੇ ਘਰ ਵਾਲੀ ਆ, ਵੀ ਮੇਰੇ ਦੋ ਬੱਚੇ ਨੇ, ਮੈਂ ਵਿਆਹ ਕਰਵਾ ਲਿਆ ਸੀ, ਸਾਡੀ ਜ਼ਿੰਦਗੀ ਸੋਹਣੀ ਹੈਗੀ, ਇਹ ਵੀ ਜੋਬ ਕਰਦੀ ਆ, ਇੱਦਾਂ ਚਲੋ ਸਾਰਾ ਦੱਸਦਾ। ਤੇ ਸੀਮਾ ਜਿਹੜੀ ਉਹਦੇ ਤੋਂ ਵੀ ਮਾਫੀ ਮੰਗਦੀ। ਉਹ ਕਹਿੰਦੀ ਵੀ ਮੇਰੇ ਤੋਂ ਤਾਂ ਕਿਉਂ ਮਾਫੀ ਮੰਗਦੀ ਆ ਹਨਾ, ਉਹ ਤੁਹਾਡੀ ਜ਼ਿੰਦਗੀ ਸੀਗੀ। ਤੇ ਉਸ ਤੋਂ ਬਾਅਦ ਰੋਬਿਨ ਆ ਜਿਹੜਾ ਉਹ ਡਾਕਟਰ ਨਾਲ ਗੱਲ ਕਰਦਾ ਤੇ ਡਾਕਟਰ ਕਹਿੰਦੇ ਆ ਵੀ ਤੁਸੀਂ ਇਹਨੂੰ ਘਰ ਲਿਜਾ ਸਕਦੇ ਹੋ। ਫਿਰ ਰੋਬਿਨ ਆਪਣੀ ਪਤਨੀ ਨੂੰ ਕਹਿੰਦਾ ਵੀ ਹੁਣ ਇਹਦਾ ਕੀ ਕਰੀਏ? ਉਹ ਕਹਿੰਦੀ ਕਿ ਦੇਖੋ, ਜੇ ਆਪਾਂ ਇਹਨੂੰ ਆਪਣੇ ਘਰ ਲੈ ਕੇ ਜਾਵਾਂਗੇ ਤਾਂ ਲੋਕਾਂ ਨੇ ਗੱਲਾਂ ਕਰਨੀਆਂ ਨੇ ਵੀ ਇਹਨੂੰ ਲੈ ਆਈ ਜਾਂ ਕੁਛ ਵੀ ਸੌ ਕੁਛ ਹੋਊ, ਵੀ ਆਪਾਂ ਇਹਨੂੰ ਇਹਦੇ ਘਰ ਲੈ ਕੇ ਚੱਲਦੇ ਹਾਂ, ਉੱਥੇ ਆਪਾਂ ਇਹਦੀ ਕੇਅਰ ਕਰਾਂਗੇ। ਚਲੋ ਉਹ ਉਹਨੂੰ ਸੀਮਾ ਦੇ ਘਰ ਹੀ ਲੈ ਜਾਂਦੇ ਆ। ਸੀਮਾ ਦੇ ਘਰ ਲਿਜਾ ਕੇ ਉਸ ਤੋਂ ਬਾਅਦ ਉਹ ਸੀਮਾ ਦੇ ਨਾਨਕੇ ਘਰ ਫੋਨ ਕਰਦੇ ਆ ਤੇ ਉਹਨਾਂ ਨੂੰ ਦੱਸਦੇ ਆ ਸੀਮਾ ਦੀ ਹਾਲਤ ਬਾਰੇ। ਚਲੋ ਸੀਮਾ ਦੇ ਮਾਮਾ ਮਾਮੀ ਆਉਂਦੇ ਆ ਤੇ ਉਹ ਰੋਬਿਨ ਦਾ ਤੇ ਉਹਦੇ ਘਰ ਵਾਲੀ ਦਾ ਧੰਨਵਾਦ ਕਰਦੇ ਆ ਕਿ ਤੁਸੀਂ ਬਚਾਇਆ। ਤੇ ਹੁਣ ਸੀਮਾ ਜਿਹੜੀ ਬਿਲਕੁਲ ਨਰਮ ਪੈ ਚੁੱਕੀ ਸੀ, ਭਾਵੇਂ ਕਿ ਉਹਨੇ ਸਾਰਾ ਪੈਸਾ ਉਜਾੜਤਾ ਸੀ, ਬਹੁਤ ਕੁਛ ਉਹਨੇ ਵੇਚਤਾ ਸੀ, ਪਰ ਹੁਣ ਉਹਨੂੰ ਅਹਿਸਾਸ ਹੋ ਚੁੱਕਿਆ ਸੀ ਕਿ ਜ਼ਿੰਦਗੀ ਹੈ ਜਿਹੜੀ ਉਹ ਜਿੰਦਾ ਦਿਲੀ ਦੇ ਨਾਲ ਜਿਉਣੀ ਚਾਹੀਦੀ ਆ। ਸਾਰੀਆਂ ਗਲਤੀਆਂ ਦਾ ਉਹਨੂੰ ਆਪਣੀਆਂ ਦਾ ਅਹਿਸਾਸ ਹੋ ਗਿਆ ਸੀ। ਤੇ ਹੁਣ ਸੀਮਾ ਦਾ ਮਾਮਾ ਕਹਿੰਦਾ ਵੀ ਦੇਖ ਪੁੱਤ, ਜੇ ਤਾਂ ਸਾਡੇ ਆਖੇ ਲੱਗੇਂਗੀ, ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੇਂਗੀ ਤੇ ਮਾੜੀਆਂ ਆਦਤਾਂ ਛੱਡੇਂਗੀ, ਫਿਰ ਤਾਂ ਮੈਂ ਤੈਨੂੰ ਅੱਜ ਰੱਖ ਲੈਣਾ, ਤੇ ਨਹੀਂ ਤੂੰ ਆਪਦੇ ਰਾਹ ਤੇ ਅਸੀਂ ਆਪਦੇ ਰਾਹ, ਵੀ ਅਸੀਂ ਤੇਰੇ ਨਾਲ ਕੋਈ ਬਹਿਸਬਾਜ਼ੀ ਜਾਂ ਲੜਾਈ ਝਗੜਾ ਜਿੱਦ ਨਹੀਂ ਕਰਨੀ।
ਤਾਂ ਉਹ ਆਪਣੇ ਮਾਮੇ ਤੋਂ ਵੀ ਮਾਫੀ ਮੰਗਦੀ ਆ। ਤਾਂ ਚਲੋ ਰੋਬਿਨ ਤੇ ਉਹਦੇ ਘਰ ਵਾਲੀ ਚਲੇ ਜਾਂਦੇ ਆ ਤੇ ਸੀਮਾ ਦਾ ਮਾਮਾ ਉਹਨੂੰ ਆਪਣੇ ਨਾਲ ਲੈ ਜਾਂਦਾ। ਸੀਮਾ ਦਾ ਮਾਮਾ 2 ਕੁ ਮਹੀਨਿਆਂ ਦੇ ਵਿੱਚ ਹੀ ਇੱਕ ਮੁੰਡਾ ਵੇਖ ਕੇ ਸੀਮਾ ਦਾ ਵਿਆਹ ਕਰ ਦਿੰਦਾ। ਸੀਮਾ ਹੁਣ ਆਪਣੀ ਨਵੀਂ ਜ਼ਿੰਦਗੀ ਦੇ ਵਿੱਚ ਸੈੱਟ ਹੋ ਚੁੱਕੀ ਆ। ਰੋਬਿਨ ਆ ਜਿਹੜਾ ਉਹ ਬਹੁਤ ਵਾਰ ਸੀਮਾ ਬਾਰੇ ਸੋਚ ਕੇ ਉਦਾਸ ਵੀ ਹੁੰਦਾ ਤੇ ਉਹਦੇ ਘਰ ਵਾਲੀ ਨਾਲ ਆਪਦੀ ਨਾਲ ਉਹ ਗੱਲ ਵੀ ਕਰ ਲੈਂਦਾ ਤੇ ਉਹਦੇ ਘਰ ਵਾਲੀ ਕਹਿੰਦੀ, ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜੋ ਕੁਝ ਲਿਖਿਆ ਉਹ ਹੋ ਕੇ ਹੀ ਰਹਿੰਦਾ, ਵੀ ਤੁਸੀਂ ਫਿਕਰ ਨਾ ਕਰਿਆ ਕਰੋ। ਚਲੋ ਦੋਨਾਂ ਦੀ ਜ਼ਿੰਦਗੀ ਆ ਆਪਣੀ ਆਪਣੀ ਜਗ੍ਹਾ ਸੈੱਟ ਆ। ਸੀਮਾ ਨੇ ਜੇ ਗਲਤੀਆਂ ਕੀਤੀਆਂ ਤਾਂ ਹੀ ਉਹਨੂੰ ਇੰਨਾ ਕੁਛ ਝੱਲਣਾ ਪਿਆ। ਰੋਬਿਨ ਨੇ ਸੀਮਾ ਨੂੰ ਸਹੀ ਟਾਈਮ ਤੇ ਤਲਾਕ ਦਿੱਤਾ, ਕਿਉਂਕਿ ਜੇ ਉਹ ਟਾਈਮ ਤੇ ਤਲਾਕ ਨਾ ਦਿੰਦਾ, ਸੀਮਾ ਦੀਆਂ ਆਦਤਾਂ ਉਹੀ ਰਹਿਣੀਆਂ ਸੀ ਤੇ ਨਾਲ ਰੋਬਿਨ ਦੀ ਜ਼ਿੰਦਗੀ ਵੀ ਖਰਾਬ ਹੋਣੀ ਸੀ। ਤੇ ਸੀਮਾ ਵੀ ਆਪਣੀ ਜ਼ਿੰਦਗੀ ਉਦੋਂ ਸ਼ੁਰੂ ਕਰਦੀ ਆ, ਨਵੀਂ ਜ਼ਿੰਦਗੀ, ਜਦੋਂ ਉਹਨੂੰ ਅਹਿਸਾਸ ਹੁੰਦਾ ਵੀ ਹਾਂ, ਮੈਂ ਬਹੁਤ ਕੁਝ ਗਵਾ ਲਿਆ। ਹਾਂਜੀ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਆ ਕਿ ਹਰ ਇੱਕ ਔਲਾਦ ਆ ਜਿਹੜੀ ਉਹ ਆਪਣੇ ਮਾਂ-ਬਾਪ ਲਈ ਪਿਆਰੀ ਹੁੰਦੀ ਆ, ਪਰ ਕਈ ਮਾਂ-ਬਾਪ ਆ ਜਿਹੜੇ ਉਹ ਆਪਣੀ ਔਲਾਦ ਨੂੰ ਸੰਸਕਾਰ ਸਿਖਾਉਣ ਦੀ ਬਜਾਏ ਉਹਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਸਾਡੇ ਲਾਡਲੇ ਹੋ, ਕੁਛ ਮਰਜ਼ੀ ਕਰੋ। ਕੁਛ ਮਰਜ਼ੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਬੱਚੇ ਨੂੰ ਸੰਸਕਾਰ ਹੀ ਨਾ ਆਉਣ, ਉਹਨਾਂ ਨੂੰ ਪਰਿਵਾਰਾਂ ਦੇ ਵਿੱਚ ਰਹਿਣਾ ਹੀ ਨਾ ਆਵੇ। ਅੱਜ ਕੱਲ੍ਹ ਵੀ ਤਲਾਕ ਦੇ ਜਿਹੜੇ ਮਾਮਲੇ ਆ ਉਹ ਬਹੁਤ ਵੱਧ ਰਹੇ ਆ। ਚੰਗੀ ਭਲੀ ਕਿਸੇ ਦੀ ਜ਼ਿੰਦਗੀ ਚੱਲਦੇ ਚੱਲਦੇ ਸੁਣਦੇ ਆ ਵੀ ਉਹਨਾਂ ਦਾ ਤਲਾਕ ਹੋ ਗਿਆ, ਤਾਂ ਇਹ ਗੱਲ ਬਹੁਤ ਵੱਡਾ ਸਦਮਾ ਦੇਣ ਵਾਲੀ ਹੁੰਦੀ ਆ। ਸਾਡੇ ਸਮਾਜ ਲਈ ਇਹ ਇੱਕ ਬਹੁਤ ਵੱਡੀ ਬੁਰਾਈ ਤੇ ਲਾਹਨਤ ਬਣ ਚੁੱਕੀ ਆ, ਪਰ ਸਮਝ ਨਹੀਂ ਆਉਂਦੀ ਵੀ ਅੱਜ ਕੱਲ੍ਹ ਦੇ ਬੱਚੇ ਆ ਜਿਹੜੇ ਉਹ ਰਿਸ਼ਤਿਆਂ ਦੇ ਵਿੱਚ ਕਿਉਂ ਨਹੀਂ ਟਿਕ ਪਾ ਰਹੇ। ਸੀਮਾ ਤੇ ਰੋਬਿਨ ਦੀ ਜ਼ਿੰਦਗੀ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।